ਹੋਸ਼ ਉੱਡ ਜਾਣੇ ਆ। ਸਰਦੀਆਂ ਦੇ ਵਿੱਚ ਦੇਖੋ, ਸਭ ਤੋਂ ਪਹਿਲੀ ਆਈਟਮ ਹੈ ਸਾਡੀ ਵਿੰਟਰ ਕੁਈਨ। ਪੂਰਾ ਪਸ਼ਮੀਨੇ ਦਾ ਕੱਪੜਾ ਲੱਗਾ, ਭਾਰੀ ਕੁਆਲਿਟੀ ਦਾ। ਬਾਜ਼ਾਰ 'ਚ 5-500 ਰੁਪਏ ਦਾ, 4-400 ਸੂਟ ਵਿਕਦਾ ਹੈ।
ਜੀ।
ਅਸੀਂ ਇੱਕ ਸੂਟ ਨਹੀਂ ਦੇਣਾ 500 ਦਾ, ਦੋ ਨਹੀਂ ਦੇਣੇ, ਤਿੰਨ ਨਹੀਂ ਦੇਣੇ, ਚਾਰ ਸੂਟ ਦੇਵਾਂਗੇ ਜੀ 500 ਰੁਪਏ ਦੇ ਚਾਰ ਸੂਟ। ਭਾਜੀ, 500 ਰੁਪਏ ਦੇ ਚਾਰ ਸੂਟ। ਪਸ਼ਮੀਨੇ ਗਰਮ ਦੇ ਸਰਦੀਆਂ ਦੇ।
ਭਾਜੀ, ਇੱਕ ਵਾਰੀ ਮੈਂ ਕਹਿੰਦਾ ਇੱਕ ਵਾਰੀ ਸੋਚ ਲਓ, ਹਲੇ ਵੀ 500 ਦੇ ਚਾਰ ਸੂਟ।
ਭਾਜੀ ਸੋਚਿਆ ਨਹੀਂ, ਜੋ ਕਹਿਤਾ ਤੇ ਉਹੀ ਰੇਟ ਮਿਲਣਾ ਹੈ। ਜਿੱਥੇ ਮਰਜ਼ੀ ਘੁੰਮ ਲਓ, ਜਿੱਥੇ ਮਰਜ਼ੀ ਆ ਜਾਓ, ਸੱਚਦਾਨੰਦ silk store ਤੇ ਆਓਗੇ ਤੇ ਇਹ ਰੇਟ 'ਚ ਕੱਪੜਾ ਮਿਲੂਗਾ। ਪਸ਼ਮੀਨੇ ਦਾ ਗਰਮ ਸੂਟ, ਕੋਈ ਬੁਰ ਨਹੀਂ, ਕੋਈ ਲੂੰ ਨਹੀਂ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ। ਜੰਮੂ, ਹਿਮਾਚਲ, ਹਰਿਆਣਾ, ਪੰਜਾਬ ਮੰਡੀ, ਦੂਰੋਂ ਦੂਰੋਂ ਆ ਕੇ ਲੈ ਕੇ ਜਾ ਰਿਹਾ ਮਾਲ ਵਾਲਾ। ਪਸ਼ਮੀਨੇ ਦਾ ਸੂਟ 500 ਰੁਪਏ ਦਾ ਜੀ।
ਭਾਜੀ, ਮੈਨੂੰ ਨਾ ਸੱਚੀ ਦੱਸਾਂ, ਮੈਨੂੰ ਹਲੇ ਕੀ ਬਾਤ ਹੈ।
500 ਦਾ ਇੱਕ ਨਹੀਂ, ਦੋ। ਸਾਰਾ ਗੋਲਡਨ ਵਰਕ ਹੈ, ਦੇਖੋ ਪੀਸ, ਕੱਪੜਾ ਦੇਖੋ ਕਿੰਨਾ, ਜ਼ੂਮ ਕਰਕੇ ਦਿਖਾ ਦੇ।
ਇੱਕ ਵਾਰ ਕੈਮਰਾਮੈਨ ਨੂੰ ਮੈਂ ਕਹੂੰਗਾ ਇੱਕ ਵਾਰ ਸਾਰੀ ਕਢਾਈ ਦਿਖਾ ਦਿਓ ਤਾਂ ਕਿ ਦਰਸ਼ਕ ਨੇੜੋਂ ਦੇਖ ਸਕਣ ਵੀ ਹੈ ਕਿ ਵਾਕਈ ਵਰਕ ਕੀਤਾ ਹੋਇਆ ਸੂਟ ਦੀ ਵਰਥ ਹੈਗੀ ਵੀ ਆ ਜਿੰਨੀ ਭਾਈ ਦੱਸ ਰਹੇ ਆ। ਬਾਹਰੋਂ ਵਰਥ ਪਤਾ ਕਰਿਓ ਤੇ ਇੱਥੋਂ ਪਤਾ ਕਰਿਓ, ਰੇਟ ਦਾ ਕਿੰਨਾ ਕੁ ਫਰਕ ਆ, ਫੇਰ ਵਿਜ਼ਿਟ ਕਰਿਓ
ਨਾਲ ਆਊਗਾ ਦੁਪੱਟਾ, ਦੁਪੱਟਾ ਆਏਗਾ ਸਾਰਾ ਡੋਲਾ ਬਨਾਰਸੀ ਦਾ। ਦੇਖੋ, ਜਿਹੜਾ 895, 995 ਵਿਕਦਾ ਜੀ, ਆਪਾਂ ਆਪਣੇ ਭੈਣ ਭਰਾਵਾਂ ਨੂੰ ਦੇ ਦੇਣਾ ਸਿਰਫ ਇਹਦਾ ਰੇਟ 495 ਰੁਪਏ ਦਾ, ਬਨਾਰਸੀ ਦੁਪੱਟੇ ਦੇ ਨਾਲ।
ਜੀ। ਭਾਜੀ, ਵੈਸੇ ਤੁਸੀਂ ਘਰੇ ਕੋਈ ਫੈਕਟਰੀ ਫੈਕਟਰੀ ਲਾਈ ਹੈ?
ਭਾਜੀ, ਸਾਡੀਆਂ ਖੁਦ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, 21 ਮਸ਼ੀਨਾਂ ਸਾਡੀਆਂ ਖੁਦ ਦੀਆਂ ਲੱਗੀਆਂ, ਉੱਥੇ ਮਾਲ ਤਿਆਰ ਹੁੰਦੇ ਆ ਸਾਰੇ, ਤਿਆਰੀ ਕਰਾ ਕੇ ਫਿਰ ਵੇਚੀਦਾ, ਤਾਂ ਹੀ ਫਾਇਦੇ ਹੁੰਦੇ ਨੇ ਆਪਣੇ ਭੈਣ ਭਰਾਵਾਂ ਦੇ।
ਅੱਛਾ
ਇਹ ਦੇਖੋ ਜੀ, ਪੀਸ ਖੋਲ ਕੇ ਦਿਖਾ ਵੀ। ਪੂਰਾ ਆਲ ਓਵਰ ਸੂਟ ਹੈ ਭਾਜੀ, ਕੋਈ ਸਲਵਾਰ ਅੱਡ ਨਹੀਂ, ਕੋਈ ਕੁਛ ਨਹੀਂ, ਪੂਰਾ 5 ਮੀਟਰ ਇਕੱਠਾ ਪਟਿਆਲਾ ਸੂਟ ਬਣੇਗਾ। ਦੇਖੋ, ਮੈਂ ਕਹਿੰਦਾ ਲੋਹੜੀਆਂ ਦੇਣ ਲੈਣ ਕਰਨਾ, ਵਿਆਹ ਸ਼ਾਦੀਆਂ ਕਰਨੀਆਂ, ਤੁਸੀਂ ਆਪ ਘਰ ਵਪਾਰ ਸ਼ੁਰੂ ਕਰਨਾ ਹੈ,
ਭਾਜੀ, ਅੱਧੇ ਲੋਕਾਂ ਦੀ ਠੰਡ, ਅੱਧੀਆਂ ਬੀਬੀਆਂ ਦੀ ਠੰਡ ਉੱਡ ਗਈ ਹੋਣੀ ਹੈ,
ਮੈਂ ਕਹਿੰਦਾ ਹੈਰਾਨ ਹੋ ਗਏ ਹੋਣੇ ਕੀ ਰੇਟ 'ਚ ਅਸੀਂ ਕੱਪੜਾ ਖਰੀਦਿਆ ਤੇ ਕੀ ਰੇਟ 'ਚ ਮਿਲਦਾ ਪਿਆ।
ਹੈਨਾ?
ਤੁਹਾਨੂੰ ਪਤਾ ਹੀ ਲੱਗ ਗਿਆ ਇਹ ਚੀਜ਼। ਦੇਖੋ, ਪੂਰੇ ਕਰੇਬ ਦੇ ਸੂਟ ਨੇ, ਘੇਰੇ ਦੇਖੋ, ਗਲੇ ਕੱਢੋ ਤੇ ਨਾਲ ਦੁਪੱਟੇ ਦੇਖੋ। ਦੁਪੱਟੇ ਆਣਗੇ 2.5-2.5 ਮੀਟਰ ਦੇ ਖੁੱਲੇ, ਜਿਹੜੇ 850, 950 ਦਾ ਵਿਕਦੇ ਨੇ। ਪੂਰੇ ਹੈਵੀ ਸੂਟ ਆ ਦੇਖੋ ਜੀ, ਪੂਰੇ ਕਰੇਬ ਦੇ ਸੂਟ ਨਾਲ ਦੁਪੱਟੇ ਹੈਵੀ। 850 ਆਰਟੀਕਲ ਆਪਾਂ ਆਪਣੇ ਭੈਣ ਭਰਾਵਾਂ ਨੂੰ ਦੇ ਦੇਣਾ ਸਿਰਫ ਇਹਦਾ ਰੇਟ 495 ਰੁਪਏ। ਹੁਣ ਥੋੜੇ ਥੋੜੇ ਹੈਵੀ ਰੇਂਜ ਆ, ਇਹ ਤਾਂ ਦਿਖਾ ਦੇ, ਮਹੀਨੇ ਦੀ ਪੂਰੀ ਭਾਰੀ ਸੇਲ ਲੱਗੀ ਹੋਈ ਹੈ, ਸੇਲਾਂ 'ਚ ਆਈਟਮਾਂ ਕੱਢਾਂਗੇ ਸੇਲਾਂ ਦੇ ਵਿੱਚੋਂ।
ਭਾਜੀ, ਕਿਆ ਹੀ ਬਾਤ ਹੈ। ਮੈਂ ਤਾਂ ਮਤਲਬ ਆ ਕਿੰਨੇ ਦਾ, ਕਿੰਨੇ ਦਾ?
ਭਾਜੀ, ਕਰੇਬ 200 ਰੁਪਏ ਦਾ, 2000 ਜ਼ੀਰੋ ਘਟਾ ਦਿਓ ਵਿੱਚੋਂ।
ਭਾਜੀ, ਤੁਸੀਂ ਜ਼ੀਰੋ ਦੇਖੀ ਨਹੀਂ ਹੋਣੀ, ਮੈਂ ਕਹਿੰਦਾ ਦੁਬਾਰਾ ਰੇਟ ਦੇਖੋ
200 ਦਾ ਭਾਜੀ, 200 ਦਾ ਸੂਟ, ਕਰੇਬ ਦਾ ਸੂਟ, ਸਾਰਾ ਗਲਾ ਕੱਢਿਆ ਹੋਇਆ ਚੁੰਨੀ ਨਾਲ। ਕੀ ਜਾਮ ਕੋਟਨ ਦਾ ਸੂਟ ਵੀ ਤੁਹਾਨੂੰ ਦਵਾਂਗਾ, ਗਲਾ ਵੀ ਕੱਢਿਆ ਸਾਰਾ ਹੈਵੀ, ਨਾਲ ਚੁੰਨੀ ਲੈਸ ਵਾਲੀ। ਬਾਜ਼ਾਰ 350, 450 ਵੇਚਦੇ ਨੇ, ਤੁਹਾਨੂੰ ਦੇਣਾ ਸਿਰਫ 200 ਰੁਪਏ ਦਾ ਸੂਟ ਜੀ। ਤੁਹਾਨੂੰ ਮਿਲਣਾ ਸਿਰਫ ਇਹਦਾ ਰੇਟ 275 ਰੁਪਏ, 275 ਰੁਪਏ ਦੀ ਰੇਂਜ 'ਚ ਆਏਗਾ ਜੀ।
ਅੱਛਾ ਜੀ।
ਨੈਕਸਟ ਆਰਟੀਕਲ ਦੇਖੋ ਜੀ, ਦੁਪੱਟਾ ਵੀ ਨਾਲ ਆਏਗਾ।
ਪਰ ਭਾਜੀ, ਸੱਚੀ ਦੱਸਾਂ ਨਾ, ਮੈਨੂੰ ਇੰਨੀ ਦੇਰ ਹੋ ਗਈ ਤੁਹਾਡੇ ਨਾਲ ਗੱਲ ਕਰਦੇ, ਮੈਨੂੰ ਹਲੇ ਵੀ ਯਕੀਨ ਨਹੀਂ ਹੁੰਦਾ ਪਿਆ।
ਭਾਜੀ, ਇਹੀ ਰੇਟਾਂ 'ਚ ਕੱਪੜਾ ਦੇਣੇ, ਫੈਕਟਰੀਆਂ ਦਾ ਕੰਮ ਕੀ ਹੁੰਦਾ ਭਾਜੀ?
ਇਹ 200 ਰੁਪਏ ਦਾ ਸੂਟ 200,
ਇਕੱਠਾ ਮਾਲ ਚੱਕਣਾ, ਲੱਭ ਲੱਭ ਕੇ ਵਧੀਆ ਵਧੀਆ ਵੈਰਾਈਟੀਆਂ ਲੈਣੀਆਂ ਤੇ ਆਪਣੇ ਭੈਣ ਭਰਾ ਦਾ ਫਾਇਦਾ ਕਰਾਉਣਾ।
ਭਾਰੀ ਕੁਆਂਟੀਟੀ 'ਚ ਤਾਂ ਚੱਕਦੇ ਹੋ, ਕੁਆਲਿਟੀ ਵੀ ਭਾਰੀ ਹੈਗੀ ਹੈ।
ਕੁਆਲਿਟੀ ਪੂਰੀ ਭਾਰੀ ਜੀ, ਕੱਪੜੇ ਨੂੰ ਤੁਸੀਂ ਹੱਥ ਲਾਓਗੇ, 2-2 3-3 ਕਿਲੋ ਸੂਟ ਨੇ ਭਾਰੇ, ਪਿਓਰ ਦੇ ਸੂਟ ਨੇ। ਹਾਂਜੀ, ਪਿਓਰ ਅੱਧਾ ਫਾਇਦਾ ਹੋਣਾ ਇੱਥੇ ਸੱਚਦਾਨੰਦ silk store ਤੇ।
ਪਿਓਰ ਦੇ ਸੂਟ ਹੈ। ਭਾਜੀ, ਦੇਖ ਲਓ, ਦਰਸ਼ਕ ਨਾ ਬਹੁਤ ਦੂਰੋਂ ਦੂਰੋਂ ਜੁੜੇ ਨੇ, ਕਿਸੇ ਨੇ ਬਰਨਾਲੇ ਆਉਣਾ, ਕਿਸੇ ਨੇ ਬਠਿੰਡੇ ਆਉਣਾ, ਅਗਲਾ ਪੈਟਰੋਲ ਖਰਚ ਕੇ ਆਊਗਾ, ਉਹਨੂੰ ਇੱਥੇ ਅੱਗੇ ਚੀਜ਼ ਨਾ ਮਿਲੀ।
ਮੈਂ ਕਹਿੰਦਾ ਭਾਜੀ, ਪੈਟਰੋਲ ਦੇ ਪੈਸੇ ਤਾਂ ਬਾਹਰੋਂ ਬਾਰ ਹੀ ਬਚ ਜਾਣੇ ਆ, ਜਿਹੜੇ ਰੇਟ ਪੈਟਰੋਲ ਦੇ ਪੈਸੇ ਤਾਂ ਬਾਹਰੋਂ ਬਾਰ ਬਚ ਜਾਣੇ, ਬਾਕੀ ਜੇ 50,000 ਦੀ ਵਰੀ ਖਰੀਦਣ ਆਊਗਾ ਤਾਂ 25,000 ਰੁਪਏ ਘਰ ਲੈ ਕੇ ਜਾਊਗਾ ਵਾਪਸ, 25,000 ਦਾ ਬਿੱਲ ਬਣੂਗਾ ਉਹਨਾਂ ਦਾ, ਕੱਪੜਾ 50,000 ਦੇ ਹੀ ਦੇਵਾਂਗੇ ਜੀ।
ਅੱਛਾ, ਬਸ 295 ਦਾ।
ਜੀ, 295 ਧਮਾਕੇ ਦੇ ਚਾਰ ਚਾਰ ਦੇ ਸੈੱਟ ਆਣੇ।
ਤੇ ਇਹ 4-4 ਦਾ ਸੈੱਟ, 4-4 ਦਾ ਸੈੱਟ 295 ਦਾ ਇੱਕ ਸੂਟ ਤੁਸੀਂ ਕਹਿ ਰਹੇ ਹੋ।
ਹਾਂਜੀ, 295 ਦਾ ਇੱਕ ਸੂਟ ਬਾਜ਼ਾਰ 'ਚ ਇੰਨੇ ਦੇ ਵਿੱਚ ਤੁਹਾਨੂੰ ਇਹ 650 700 ਤੋਂ ਘੱਟ ਨਹੀਂ ਮਿਲੂਗਾ, ਅਸੀਂ ਤੁਹਾਨੂੰ ਦੇਵਾਂਗੇ 295। ਮਰਜ਼ੀ ਆਓ,
ਭਾਜੀ ਤੁਸੀਂ ਦੱਸੋ, ਸੱਚੀ ਆ ਰੇਟ ਹੈਗੇ ਨੇ?
ਸੱਚੀ ਗੱਲ ਹੈ ਬਾਈ, ਸੱਚੀ ਗੱਲ ਹੈ।
ਵੇਚਦੇ ਪਏ ਆ
ਇਹ ਸੂਟ ਜਿਹੜੇ ਨੇ ਇਸ ਰੇਟ ਤੇ ਜਾਂਦੇ ਨੇ ਤੇ ਕੋਈ
ਇਹੀ ਰੇਟ 'ਚ ਆਂਦਾ ਬਾਈ, ਇਹੀ ਰੇਟ 'ਚ ਮਾਲ ਮਿਲਦਾ ਇੱਥੇ, ਬੰਡਲ ਦੇ ਬੰਡਲ ਵਿਕਦੇ ਨੇ ਭਾਜੀ।
ਤੁਸੀਂ ਦੇਖ ਲਓ। ਭਾਈ ਤੁਸੀਂ ਦੱਸ ਦਿਓ ਮਾੜਾ ਜਿਹਾ, ਮੈਨੂੰ ਤਾਂ ਐਂ ਲੱਗਦਾ ਤੁਸੀਂ ਬੰਦੇ ਤਾਂ ਨਹੀਂ ਰੱਖੇ ਪੈਸੇ ਦੇ ਕੇ ਅੱਜ ਵੀ ਅੱਜ ਦਿਹਾੜੀ ਤੇ ਆ ਜਿਓ, ਆ ਜਾ ਕੇ ਦੱਸ ਦਿਓ ਰੇਟ ਬਸ।
ਭਾਜੀ, ਬੰਦੇ ਨਹੀਂ ਹੈਗੇ ਜੀ ਉਹ ਭਾਜੀ, ਜਿਹੜੇ ਮਰਜ਼ੀ ਵੇਚਦੇ ਆ ਸਾਡੇ ਸਾਡੇ
ਇਹੀ ਰੇਟ ਤੇ ਜਾਂਦੇ ਨੇ।
ਹਾਂਜੀ ਹਾਂਜੀ ਭਾਜੀ, ਇਹੀ ਰੇਟ ਆਉਣਗੇ ਇੱਧਰ।
ਸੇਲਮੈਨ ਨੇ, ਸਾਡੇ ਭਰਾ ਨੇ।
ਅੱਛਾ ਜੀ।
ਦੇਖੋ, ਇਹ ਮਾਲ ਵੇਚਦੇ ਨੇ, ਜਿੰਨਾ ਮਰਜ਼ੀ ਆ ਇੱਥੇ ਹੋਣਗੇ ਸਾਡੇ ਨਾਲ ਵੇਚਣਗੇ, ਅਸੀਂ ਇੱਥੇ ਹੋਵਾਂਗੇ, ਜਦੋਂ ਮਰਜ਼ੀ ਮਾਲ ਲੈ ਕੇ ਜਾਓ ਇਸ ਰੇਟ ਦੇ ਵਿੱਚ ਬੈਠਾ। ਰੋਜ਼ ਦਾ ਤੁਸੀਂ ਦੋ ਸੂਟ ਵੇਚ ਕੇ ਨਾ, ਤੁਸੀਂ ਸਮਝ ਲਓ ਇੱਕ ਸੂਟ ਵੇਚਿਆ 500 ਦਾ, 700 ਦਾ ਤੁਹਾਡਾ ਆਰਾਮ ਨਾਲ ਵਿਕਣਾ, 250 ਦਾ ਸੂਟ ਤੁਹਾਡਾ 450 ਵਿਕਣਾ। ਇੱਕ ਸੂਟ ਦੇ ਮਗਰ 200 ਰੁਪਏ ਬਚਣਾ। ਜੇ ਤੁਸੀਂ ਪੰਜ ਸੂਟ ਵੇਚ ਲਏ, 1000 ਰੁਪਏ ਤੁਹਾਡਾ ਰੋਜ਼ ਦਾ ਇੱਦਾਂ ਹੀ ਬਣ ਗਿਆ। ਪੂਰੀ ਕੱਟ ਵਾਲਾ ਮਾਲ ਮਿਲੂਗਾ ਤੁਹਾਨੂੰ, 150 ਤੋਂ ਸ਼ੁਰੂ ਕਰ ਦਾਂਗੇ। ਪੂਰੀ ਕੱਟ ਹੋਏਗੀ, ਪੂਰਾ ਵਧੀਆ ਮਾਲ ਹੋਏਗਾ, ਸੁਥਰਾ ਮਾਲ ਵੇਚੀਦਾ, ਤਰੀਕੇ ਨਾਲ ਮਾਲ ਵੇਚੀਦਾ, ਪਰਤੇ ਸਰ ਰੇਟ 'ਚ ਵੇਚੀਦਾ ਮਾਲ। 150, 200, 300 ਹਰ ਤਰ੍ਹਾਂ ਦੀ ਰੇਂਜ ਪਈ ਹੈ, 250 ਫਾਇਦੇ ਵਾਲੇ ਸੌਦੇ।
ਪਿੰਡ ਵਾਲਿਆਂ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਮੰਨਿਆ ਠੰਡ ਬਹੁਤ ਹੈ, ਪਰ ਆਪਣੀ ਆਪਣੀ ਰਜਾਈਆਂ ਚੋਂ ਬਾਹਰ ਆਓ ਤੇ ਲੁਧਿਆਣੇ ਸ਼ਹਿਰ 'ਚ ਆਓ। ਜਿੰਨੇ ਵੀ ਪਿੰਡ ਵਾਲਿਆਂ ਨਾਲ ਜੁੜੇ ਦਰਸ਼ਕ ਨੇ, ਕਿਸੇ ਵੀ ਸ਼ਹਿਰ ਤੋਂ ਨੇ, ਕਿਸੇ ਵੀ ਗਲੀ ਮੁਹੱਲੇ ਤੋਂ ਨੇ, ਇੱਕ ਵਾਰ ਜ਼ਰੂਰ ਆਓ। ਲੁਧਿਆਣੇ ਸ਼ਹਿਰ ਦੇ ਵਿੱਚ ਗੁਰਦੁਆਰਾ ਦੁਖਨਿਵਾਰਨ ਸਾਹਿਬ ਆ, ਉਹਦੇ ਕੋਲ ਆਪਣਾ ਸੱਚੀਦਾਨੰਦ silk store ਆ, ਜਿੱਥੇ ਸੁਣਨ 'ਚ ਇਹ ਆਇਆ ਵੀ ਉੱਥੇ ਸੂਟ ਜਿਹੜੇ ਨੇ, ਮਤਲਬ ਜਿਹੜੇ ਰੇਟ ਅਸੀਂ ਕਦੇ ਸੁਣੇ ਵੀ ਨਹੀਂ, ਉਹ ਰੇਟਾਂ ਸੂਟ ਮਿਲਦੇ ਪਏ ਆ। ਮੈਨੂੰ ਵੀ ਗੱਲ ਸੁਣੀ, ਮੈਂ ਸੁਣਦਾ ਸੁਣਦਾ ਆਇਆ ਇੱਥੇ, ਪਤਾ ਕਰਦੇ ਆ ਵੀ ਇਹ ਗੱਲ ਅਸਲ 'ਚ ਸੱਚ ਹੈ ਕੀ। ਇੱਥੇ ਇੱਕ ਵਾਰੀ ਦਿਖਾ ਦੇਣ ਕੈਮਰਾਮੈਨ ਕਿ ਇੱਥੇ ਜਿਹੜੇ ਸੂਟ ਲੱਗੇ ਨੇ, ਸੁਣਨ 'ਚ ਆਇਆ ਵੀ ਇਹ ਸੂਟ ਉਹਨਾਂ ਰੇਟਾਂ 'ਚ ਮਿਲ ਰਿਹਾ ਜਿਹੜੇ ਤੁਸੀਂ ਕਦੇ ਰੇਟ ਸੁਣੇ ਨਹੀਂ ਹੋਣੇ ਆ। ਹੁਣ ਗੱਲ ਪਤਾ ਨਹੀਂ ਸੱਚੀ ਹੈ, ਵਿੱਚੋਂ ਗੱਲ ਹੈ ਕੀ ਹੈ, ਇਹ ਰੇਟ ਮਿਲਦੇ ਵੀ ਨੇ ਇੱਥੇ ਜਾਂ ਨਹੀਂ ਮਿਲਦੇ ਨੇ, ਅੰਦਰ ਕੀ ਹੋ ਰਿਹਾ, ਇੱਕ ਵਾਰ ਜਾ ਕੇ ਚੈੱਕ ਕਰਦੇ ਆ, ਅੰਦਰ ਦੇਖਦੇ ਆ ਅੰਦਰ ਹੈ ਕੀ ਚੀਜ਼ ਹੈ ਅੰਦਰ। ਅੱਛਾ ਭਾਈ, ਇਹ ਆਪਣੀ ਦੁਕਾਨ ਹੈ ਭਾਜੀ?
ਹਾਂਜੀ ਹਾਂਜੀ ਭਾਜੀ, ਆਪਣੀ ਹੋਲਸੇਲ ਦੀ ਹੈਗੀ, 50 ਸਾਲ ਪੁਰਾਣੀ ਦੁਕਾਨ ਹੈ ਸੱਚੀਦਾਨੰਦ silk store ਦੀ।
ਭਾਜੀ ਬਾਹਰ ਆਪਾਂ ਸੁਣਿਆ ਤੁਹਾਡਾ, ਦੇਖ ਰਹੇ ਹਾਂ ਵੀ ਕਿ ਤੋਂ ਵੀਡੀਓ ਦੇਖ ਸਾਹਮਣੇ ਆਈਆਂ ਨੇ, ਉੱਥੇ ਐਂ ਸੁਣਨ ਚ ਆਇਆ ਵੀ ਸੂਟ ਆਪਣੇ ਇੱਥੇ 100 100 150 150 ਨੂੰ ਸੂਟ ਮਿਲ ਰਿਹਾ, 200 ਨੂੰ, 400 ਨੂੰ।
ਸਰ ਵੇਚਦੇ ਪਏ ਆ, ਜਿਹੜਾ ਬਾਜ਼ਾਰਾਂ 'ਚ 500-500 ਦੇ ਸੂਟ ਵਿਕਦੇ ਪਏ ਨੇ, ਅਸੀਂ 2-200, 250-250 ਦੇ ਫੈਕਟਰੀਆਂ 'ਚ ਤਿਆਰ ਕਰਾ ਕੇ ਇਕੱਠਾ ਮਾਲ ਚੱਕੀ ਦਾ ਵਾ, ਇਕੱਠਾ ਭਾਰੀ ਕੁਆਲਿਟੀ ਦਾ, ਤੇ ਉਸ ਹਿਸਾਬ ਨਾਲ ਵੇਚਦੇ ਪਏ ਅਸੀਂ ਮਾਲ।
ਭਾਜੀ ਭਾਰੀ
ਫਾਇਦੇ ਸਰ, ਰੇਟ ਸੁਣ ਕੇ, ਕੁਆਲਿਟੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਇਸ ਰੇਟ 'ਚ ਕੱਪੜਾ ਦੇ ਦਾਂਗੇ ਤੁਹਾਨੂੰ।
ਭਾਜੀ ਭਾਰੀ ਕੁਆਂਟੀਟੀ 'ਚ ਤਾਂ ਚੱਕਦੇ ਹੋ, ਕੁਆਲਿਟੀ ਵੀ ਭਾਰੀ ਹੈਗੀ ਹੈ?
ਕੁਆਲਿਟੀ ਪੂਰੀ ਭਾਰੀ ਜੀ, ਕੱਪੜੇ ਨੂੰ ਤੁਸੀਂ ਹੱਥ ਲਾਓਗੇ, 2-2 3-3 ਕਿਲੋ ਸੂਟ ਨੇ ਭਾਰੇ, ਪਿਓਰ ਦੇ ਸੂਟ ਨੇ। ਹਾਂਜੀ, ਪਿਓਰ ਦੇ
ਪਿਓਰ ਦੇ ਸੂਟ ਹੈ। ਤੁਸੀਂ ਕਿਤੇ ਐਦਾਂ ਤਾਂ ਨਹੀਂ ਲਿਖ ਕੇ ਲਾਇਆ ਹੋਇਆ ਵੀ ਫੈਸ਼ਨ ਕੇ ਦੌਰ ਮੇ ਗਰੰਟੀ ਕੀ ਉਮੀਦ ਮਤ ਕरें?
ਭਾਜੀ, ਪੂਰੀਆਂ ਗਰੰਟੀਆਂ ਸਾਡੀ ਦੁਕਾਨ ਤੇ, ਜਿਹੜਾ ਆਏਗਾ ਖੁਸ਼ ਹੋ ਕੇ ਜਾਏਗਾ ਇੱਥੇ ਮੇਰਾ ਭੈਣ ਭਰਾ।
ਚਾਹੇ ਕਿੰਨੇ ਦਾ ਵੀ ਸੂਟ ਹੈ।
ਜਿੰਨੇ ਮਰਜ਼ੀ ਸੂਟ ਹੋਵੇ ਭਾਈ, 150 ਰੁਪਏ, 200 ਰੁਪਏ, 300 ਰੁਪਏ, ਹਰ ਤਰ੍ਹਾਂ ਦੀ ਰੇਂਜ ਹੈ ਸਾਡੇ ਕੋਲ। ਦੇਣ ਲੈਣ ਤੋਂ ਲੈ ਕੇ ਤੁਸੀਂ ਹਰ ਤਰ੍ਹਾਂ ਦੀ, ਜਿਹੜੇ ਮੇਰੇ ਭੈਣ ਭਰਾ ਨਵਾਂ ਕੰਮ ਸ਼ੁਰੂ ਕਰਨਾ ਹੈ ਜਾਂ ਫਿਰ ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ, ਅੱਧੋ ਅੱਧ ਦਾ ਫਾਇਦਾ ਹੋਣਾ ਇੱਥੇ ਸੱਚੀਦਾਨੰਦ silk store ਤੇ।
ਭਾਜੀ ਦੇਖ ਲਓ, ਦਰਸ਼ਕ ਨਾ ਬਹੁਤ ਦੂਰੋਂ ਦੂਰੋਂ ਜੁੜੇ ਨੇ, ਕਿਸੇ ਨੇ ਬਰਨਾਲੇ ਆਉਣਾ, ਕਿਸੇ ਨੇ ਬਠਿੰਡੇ ਆਉਣਾ, ਅਗਲਾ ਪੈਟਰੋਲ ਖਰਚ ਕੇ ਆਊਗਾ, ਉਹਨੂੰ ਇੱਥੇ ਅੱਗੇ ਚੀਜ਼ ਨਾ ਮਿਲੀ।
ਮੈਂ ਕਹਿੰਦਾ ਭਾਜੀ ਪੈਟਰੋਲ ਦੇ ਪੈਸੇ ਤਾਂ ਬਾਹਰੋਂ ਬਾਰ ਹੀ ਬਚ ਜਾਣੇ ਆ, ਜਿਹੜੇ ਰੇਟ ਪੈਟਰੋਲ ਦੇ ਪੈਸੇ ਤਾਂ ਬਾਹਰੋਂ ਬਾਰ ਬਚ ਜਾਣੇ, ਬਾਕੀ ਜੇ 50,000 ਦੀ ਵਰੀ ਖਰੀਦਣ ਆਊਗਾ ਤਾਂ 25,000 ਰੁਪਏ ਘਰ ਲੈ ਕੇ ਜਾਊਗਾ ਵਾਪਸ, 25,000 ਦਾ ਬਿੱਲ ਬਣੂਗਾ ਉਹਨਾਂ ਦਾ, ਕੱਪੜਾ 50,000 ਦੇ ਹੀ ਦੇਵਾਂਗੇ।
ਅੱਛਾ, ਇਹ ਸਾਰਾ ਥੋਕ ਦਾ ਹੀ ਮਿਲਣਾ ਸਮਾਨ?
ਥੋਕ ਦਾ ਭਾਜੀ, ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਕੱਪੜਾ ਲੈਣਾ ਜਾਂ ਜਿਨ੍ਹਾਂ ਨੇ ਮੇਰੇ ਭੈਣ ਭਰਾ ਨਵਾਂ ਕੰਮ ਸ਼ੁਰੂ ਕਰਨਾ ਜਾਂ ਜਿਹੜੇ ਕਰਦੇ ਪਏ ਨੇ, ਉਹਨਾਂ ਨੂੰ ਇਹ ਰੇਟਾਂ 'ਚ ਕੁਆਲਿਟੀ ਦੇ ਦਾਂਗਾ, ਉਹਨਾਂ ਦੇ ਰੇਟ ਸੁਣ ਕੇ ਹੋਸ਼ ਉੱਡ ਜਾਣਗੇ ਕਿ ਅਸੀਂ ਖਰੀਦਦਾਰੀ ਕਿੱਦਾਂ ਕਰਦੇ ਪਏ ਆ।
ਭਾਜੀ ਮੈਂ ਇੱਕ ਵਾਰੀ ਮੈਂ ਫੇਰ ਕਹਿਣਾ, ਸੋਚ ਲਓ, ਵਿਆਹ ਸ਼ਾਦੀਆਂ ਵਾਲੇ ਸੂਟ ਨੇ, ਅਗਲੇ ਨੇ ਹੋਰ ਦਿੱਤਾ ਹੋਵੇ ਕਿਤੇ, ਅਗਲੇ ਦਾ ਸੂਟ ਚੱਲੇ ਨਾ ਤੇ ਅਗਲੇ ਦੀ ਕਿਸੇ ਦਰਾਣੀ ਜਠਾਣੀ ਦਾ ਲਾਂਭਾ ਆ ਜਾਵੇ, ਆਹ ਸੂਟ ਕੀ ਦਿੱਤਾ, ਅਗਲੇ ਦੀ ਬੇਇੱਜ਼ਤੀ।
ਭਾਜੀ ਗਰੰਟੀ ਦੇ ਕੇ ਕੱਪੜਾ ਦੇਵਾਂਗੇ, ਗਰੰਟੀ ਦੇ ਕੇ, ਕੱਪੜੇ ਨੂੰ ਕੁਛ ਨਹੀਂ ਹੋਊਗਾ, ਸੀਤਾ ਸਵਾਇਆ ਕੱਪੜਾ ਲਵਾਂਗੇ ਜੇ ਕੋਈ ਕੱਪੜੇ ਨੂੰ ਖਰਾਬ ਹੋ ਗਿਆ ਤੇ।
ਗਰੰਟੀਆਂ ਕੱਪੜੇ ਦੀ ਵੀ ਹੋਏਗੀ, ਕੁਆਲਿਟੀ
ਸੂਟ ਕੋਈ ਲੈ ਕੇ ਜਾਂਦਾ ਹੈ, ਸੂਟ ਦਾ ਰੰਗ ਉਤਰ ਗਿਆ, ਕੋਈ ਉੱਪਰੋਂ ਡਿਜ਼ਾਈਨ ਉਤਰ ਗਿਆ, ਕੋਈ ਫਟ ਗਿਆ, ਤੁਸੀਂ ਵਾਪਸ ਲਓਗੇ?
ਕੋਈ ਦਿੱਕਤ ਨਹੀਂ। ਬੈਠੇ ਆ, ਬੈਠੇ ਆ ਭਾਜੀ, ਕੋਈ ਕੁਆਲਿਟੀ ਦੀ ਹਰ ਤਰ੍ਹਾਂ ਦੇ ਅਸੀਂ ਨਾਲ ਖੜੇ ਆ ਆਪਣੇ ਭੈਣ ਭਰਾਵਾਂ ਦੇ ਨਾਲ।
ਉਹਦਾ ਵੀ ਕੋਈ ਟਾਈਮ ਟੂਮ ਹੈ ਵੀ ਇੰਨੇ ਟਾਈਮ 'ਚ ਚੱਲੂਗਾ ਸੂਟ, ਇੰਨੇ 'ਚ ਫਟ ਗਿਆ ਤਾਂ ਵਾਪਸ ਲੈ ਆਇਓ?
ਹਾਂਜੀ, ਮਹੀਨੇ ਦੇ ਅੰਦਰ ਅੰਦਰ ਜਦੋਂ ਮਰਜ਼ੀ ਕਰ ਦਿਓ ਤੁਸੀਂ ਮਹੀਨੇ।
ਤੂੰ ਸਾਰੀਆਂ ਗੱਲਾਂ ਛੱਡੋ, ਪਹਿਲਾਂ ਮੈਨੂੰ ਸੂਟ ਦਿਖਾਓ ਆਪਣਾ ਜਿਹੜਾ ਤੁਹਾਡੇ ਕੋਲ ਸੂਟ ਜਿਹੜੇ ਸੇਲ 'ਚ ਕਿਹੜੇ ਹੈ, ਕਿਹੜੇ ਕਿਹੜੇ ਸੂਟ ਨੇ।
ਮੇਰੇ ਕੋਲ ਹੁਣ ਤੁਸੀਂ ਰੇਟ ਸੁਣ ਕੇ, ਕੁਆਲਿਟੀ ਸੁਣ ਕੇ ਤੁਸੀਂ ਹੋ ਜਾਓ ਹੈਰਾਨ। ਦੇਖੋ ਜੀ, ਪਸ਼ਮੀਨੇ ਦਾ ਸੂਟ ਹੈ। ਜਿਹੜੇ ਮੇਰੇ ਭੈਣ ਭਰਾ ਖਰੀਦਦੇ ਪਏ ਨੇ ਸੂਟ, ਉਹਨਾਂ ਦੇ ਵੀ ਹੋਸ਼ ਉੱਡ ਜਾਣਗੇ।
ਠੀਕ ਹੈ ਜੀ।
ਉਹਨਾਂ ਨੂੰ ਪਤਾ ਕੀ ਰੇਟ 'ਚ ਕੱਪੜਾ ਖਰੀਦਦੇ ਪਏ ਆ, ਤਾਂ ਅਸੀਂ ਜਿਹੜੇ ਰੇਟ ਦੇਣਾ ਉਹਨਾਂ ਦੇ ਹੋਸ਼ ਉੱਡ ਜਾਣੇ ਆ। ਸਰਦੀਆਂ ਦੇ ਵਿੱਚ ਦੇਖੋ, ਸਭ ਤੋਂ ਪਹਿਲੀ ਆਈਟਮ ਹੈ ਸਾਡੀ ਵਿੰਟਰ ਕੁਈਨ। ਪੂਰਾ ਪਸ਼ਮੀਨੇ ਦਾ ਕੱਪੜਾ ਲੱਗਾ, ਭਾਰੀ ਕੁਆਲਿਟੀ ਦਾ। ਬਾਜ਼ਾਰ 'ਚ 5-500 ਰੁਪਏ ਦਾ, 4-400 ਸੂਟ ਵਿਕਦਾ।
ਜੀ।
ਅਸੀਂ ਇੱਕ ਸੂਟ ਨਹੀਂ ਦੇਣਾ 500 ਦਾ, ਦੋ ਨਹੀਂ ਦੇਣੇ, ਤਿੰਨ ਨਹੀਂ ਦੇਣੇ, ਚਾਰ ਸੂਟ ਦੇਵਾਂਗੇ ਜੀ 500 ਰੁਪਏ ਦੇ ਚਾਰ ਸੂਟ। ਭਾਜੀ, 500 ਰੁਪਏ ਦੇ ਚਾਰ ਸੂਟ ਪਸ਼ਮੀਨੇ ਗਰਮ ਦੇ ਸਰਦੀਆਂ ਦੇ।
ਭਾਜੀ, ਇੱਕ ਵਾਰੀ ਮੈਂ ਕਹਿੰਦਾ ਇੱਕ ਵਾਰੀ ਸੋਚ ਲਓ, ਹਲੇ ਵੀ 500 ਦੇ ਚਾਰ ਸੂਟ।
ਭਾਜੀ, ਸੋਚਿਆ ਨਹੀਂ, ਜੋ ਕਹਿਤਾ ਤੇ ਉਹੀ ਰੇਟ ਮਿਲਣਾ ਹੈ। ਜਿੱਥੇ ਮਰਜ਼ੀ ਘੁੰਮ ਲਓ, ਜਿੱਥੇ ਮਰਜ਼ੀ ਆ ਜਾਓ, ਸੱਚੀਦਾਨੰਦ silk store ਤੇ ਆਓਗੇ ਤੇ ਇਹ ਰੇਟ 'ਚ ਕੱਪੜਾ ਮਿਲੂਗਾ। ਪਸ਼ਮੀਨੇ ਦਾ ਗਰਮ ਸੂਟ, ਕੋਈ ਬੁਰ ਨਹੀਂ, ਕੋਈ ਲੂੰ ਨਹੀਂ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ। ਜੰਮੂ, ਹਿਮਾਚਲ, ਹਰਿਆਣਾ, ਪੰਜਾਬ ਮੰਡੀ, ਦੂਰੋਂ ਦੂਰੋਂ ਆ ਕੇ ਲੈ ਕੇ ਜਾ ਰਿਹਾ ਮਾਲ ਵਾਲਾ। ਪਸ਼ਮੀਨੇ ਦਾ ਸੂਟ 500 ਰੁਪਏ ਦਾ ਜੀ।
ਭਾਜੀ, ਮੈਨੂੰ ਨਾ ਸੱਚੀ ਦੱਸਾਂ, ਮੈਨੂੰ ਹਲੇ ਵੀ ਯਕੀਨ ਨਹੀਂ ਆਉਂਦਾ ਪਿਆ।
500 ਦਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 500 ਦੇ ਚਾਰ ਸੂਟ ਦਊਂਗਾ ਭਾਜੀ, 500 ਦੇ ਚਾਰ ਸੂਟ। ਜਿੰਨੇ ਮਰਜ਼ੀ ਬੰਡਲ ਇਹਦੇ ਨਾਲ ਦੇ ਲੈ ਜਾਓ।
ਆਹ ਦੇਖੋ ਜੀ ਭਾਈ, ਆਹ ਸੂਟ ਕਹਿ ਰਹੇ ਨੇ 500 ਦੇ ਚਾਰ।
ਆਲ ਓਵਰ ਸੂਟ ਹੈ, ਆਲ ਓਵਰ 500 ਦੇ ਚਾਰ ਸੂਟ। ਤੁਸੀਂ 250 ਤੱਕ ਅੱਗੇ ਸੇਲ ਕਰ ਸਕਦੇ ਹੋ ਜੀ। ਮੇਰੇ ਭੈਣ ਭਰਾ ਜਿਹੜੇ ਫੇਰੀ ਕਰਦੇ ਨੇ, ਜਿਨ੍ਹਾਂ ਨੇ ਵੇਚਣਾ ਹੈ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ, ਧਮਾਕੇ ਨੇ ਭਾਈ, ਧਮਾਕੇ ਹੋਣਗੇ ਨਵੇਂ ਸਾਲ ਦੇ। ਇਹ ਲੋਹੜੀ ਬੰਪਰ ਦੀਆਂ ਸੇਲਾਂ ਲੱਗੀਆਂ, ਲੋਹੜੀ ਬੰਪਰ ਦੀਆਂ। ਇਹ ਜਨਵਰੀ ਦੇ ਮਹੀਨੇ ਦੀ ਪੂਰੀ ਭਾਰੀ ਸੇਲ ਲੱਗੀ ਹੋਈ ਹੈ। ਸੇਲਾਂ 'ਚ ਆਈਟਮਾਂ ਕੱਢਾਂਗੇ ਸੇਲਾਂ ਦੇ ਵਿੱਚ।
ਆਹ ਕਿੰਨੇ ਦਾ, ਕਿੰਨੇ ਦਾ?
ਭਾਜੀ, ਕਰੇਬ ਦਾ ਸੂਟ ਹੈ, ਆਲ ਓਵਰ ਗਲੇ ਤੇ ਕਢਾਈ ਕੀਤੀ ਹੋਈ ਹੈ, ਨਾਲ ਆਏਗਾ ਦੁਪੱਟਾ। ਚਾਰ ਚਾਰ ਦੇ ਬੰਡਲ ਆਣਗੇ ਇਦਾਂ ਦੇਖੋ, ਇੱਦਾਂ ਚਾਰ ਚਾਰ ਦੇ ਬੰਡਲ ਆਣਗੇ। ਦੇਖੋ, ਡਾਰਕ ਰੰਗ ਆਣਗੇ, ਲਾਈਟ ਰੰਗ ਆਣਗੇ, ਇੱਦਾਂ ਪੈਕਿੰਗਾਂ ਮਿਲਣਗੀਆਂ ਤੁਹਾਨੂੰ। ਕਰੇਬ ਦਾ ਸੂਟ ਹੈ ਇੱਕ, ਘੱਟੋ ਘੱਟ ਤੁਸੀਂ ਦੱਸ ਦਿਓ ਕਿੰਨੇ ਦਾ ਹੋਏਗਾ ਸੂਟ, ਆਈਡੀਆ ਕਰੇਬ।
ਭਾਜੀ, ਹੁਣ ਸੁਣੋ, ਤੁਹਾਡੀ ਦੁਕਾਨ ਤਾਂ ਬੜੇ ਸਸਤੇ ਨੇ, ਉੱਦਾਂ ਬਾਹਰ ਹੋਣਾ ਇਹੀ ਕੋਈ 2000 ਪਲੱਸ ਹੋਣਾ ਮੇਰੇ ਹਿਸਾਬ ਨਾਲ।
ਉਹ ਭਾਜੀ, 2000 ਨਹੀਂ, ਇਹ ਸੂਟ ਦੇਣਾ ਤੁਹਾਨੂੰ ਸਿਰਫ 200 ਰੁਪਏ ਦਾ। 2000 ਜ਼ੀਰੋ ਘਟਾ ਦਿਓ ਵਿੱਚੋਂ।
ਭਾਜੀ, ਤੁਸੀਂ ਜ਼ੀਰੋ ਦੇਖੀ ਨਹੀਂ ਹੋਣੀ, ਮੈਂ ਕਹਿੰਦਾ ਦੁਬਾਰਾ ਰੇਟ ਦੇਖੋ।
200 ਦਾ ਭਾਜੀ, 200 ਦਾ ਸੂਟ, ਕਰੇਬ ਦਾ ਸੂਟ, ਸਾਰਾ ਗਲਾ ਕੱਢਿਆ ਹੋਇਆ, ਚੁੰਨੀ ਨਾਲ। ਤੁਹਾਡੇ ਵੀ ਹੋਸ਼ ਉੱਡ ਜਾਣਗੇ ਜਿਹੜੇ ਰੇਟ।
ਭਾਜੀ, ਚੈੱਕ ਕਰ ਲਓ ਇੱਕ ਵਾਰੀ ਰੇਟ 200 ਰੁਪਏ ਦਾ।
ਭਾਜੀ, 200 ਰੁਪਏ ਦਾ ਸੂਟ ਹੈ, ਜਾਮ ਇਹ ਕਰੇਬ ਦਾ ਸੂਟ ਹੈ। ਜੇ ਤੁਸੀਂ ਜਾਮ ਕਾਟਨ, ਡੀ ਜਾਮ ਕਾਟਨ ਦਾ ਸੂਟ ਵੀ ਤੁਹਾਨੂੰ ਦਵਾਂਗਾ। ਗਲਾ ਵੀ ਕੱਢਿਆ ਸਾਰਾ ਹੈਵੀ, ਨਾਲ ਚੁੰਨੀ ਲੈਸ ਵਾਲੀ। ਬਾਜ਼ਾਰ 350, 450 ਵੇਚਦੇ ਨੇ, ਤੁਹਾਨੂੰ ਦੇਣਾ ਸਿਰਫ 200 ਰੁਪਏ ਦਾ ਸੂਟ ਜੀ। ਡੀ ਜਾਮ
ਭਾਜੀ, ਇਦਾਂ ਨਾ ਹੋਵੇ ਗਾਹਕ ਇੱਥੇ ਆ ਜਾਣ ਤੇ ਮੁੜ ਕੇ ਆ ਕੇ ਦੇਖਣ ਜੀ ਉਹ ਤਾਂ ਸੇਲ ਹੋ ਗਈ ਜੀ, ਉਹ ਲਿਮਟਿਡ ਟਾਈਮ ਪੀਰੀਅਡ ਆਫਰ ਸੀਗੀ।
ਭਾਜੀ ਪਿਆ ਮਾਲ, ਤੁਸੀਂ ਆਓ, ਤੁਸੀਂ ਵੀਡੀਓ ਦੇਖੋ, ਨਾਲ ਦੇ ਨਾਲ ਆਓ, ਜਦੋਂ ਮਰਜ਼ੀ ਆਓ, ਸਾਡੇ ਕੋਲ ਕੁਆਂਟੀਟੀ ਪਈ ਹੁੰਦੀ ਹੈ ਆਈਟਮਾਂ ਦੀ ਸਾਰੀ। ਜਿੰਨਾ ਮਰਜ਼ੀ ਮਾਲ ਲੈ ਕੇ ਜਾਓ। 200 ਰੁਪਏ ਦੀ ਰੇਂਜ ਹੈ, ਤੁਸੀਂ 300, 350 ਦਾ ਮਰਜ਼ੀ ਵੇਚ ਲਓ, ਜਿੱਦਾਂ ਮਰਜ਼ੀ। ਸਾਰਾ ਮਾਲ ਪਿਆ ਭਾਈ, ਕੁਆਂਟੀਟੀ ਤੁਸੀਂ ਦਿਖਾ ਸਕਦੇ ਹੋ ਮੇਰੇ ਭੈਣ ਭਰਾਵਾਂ ਨੂੰ।
ਭਾਜੀ, ਮੈਨੂੰ ਇੱਕ ਚੀਜ਼ ਦੱਸੋ, ਮੈਨੂੰ ਇੱਕ ਚੀਜ਼ ਸਮਝ ਨਹੀਂ ਆਈ, ਪੂਰਾ ਬਾਜ਼ਾਰ ਘੁੰਮ ਲਈਏ, ਕਿਤੇ ਆ ਰੇਟ ਨਹੀਂ ਮਿਲਦਾ, ਕਿਤੇ ਸ਼ਹਿਰ 'ਚ ਰੇਟ ਨਹੀਂ, ਤੁਸੀਂ ਇਹ ਰੇਟ ਦੇ ਰਹੇ ਹੋ, ਕੋਈ ਤਾਂ ਵਿੱਚ ਗੱਲ ਹੋਣੀ ਹੈ।
ਭਾਜੀ, ਸਾਡੇ ਖੁਦ ਦੀਆਂ ਹੈਗੀ ਹੈ ਸਰ। ਸਾਡੇ ਕੋਈ ਇੱਥੇ ਕੋਈ ਵਿਚੋਲਾ ਨਹੀਂ, ਕੋਈ ਕੁਛ ਨਹੀਂ। ਲੋਕੀ ਪਹਿਲੇ ਉੱਥੋਂ ਖਰੀਦਦਾਰੀ ਕਰਦੇ ਨੇ, ਫਿਰ ਉੱਥੋਂ ਖਰੀਦਦੇ ਨੇ, ਫਿਰ ਉੱਥੋਂ ਖਰੀਦ ਕੇ ਆਪ ਫਿਰ ਉਹਨਾਂ ਨੂੰ ਮਹਿੰਗਾ ਪੈਂਦਾ ਕੱਪੜਾ। ਸਾਡੇ ਕੋਈ ਵਿੱਚ ਵਿਚੋਲਾ ਨਹੀਂ, ਕੋਈ ਚੋਲਾ ਨਹੀਂ। ਅਸੀਂ ਸਿੱਧਾ ਫੈਕਟਰੀ ਤੋਂ ਮਾਲ ਤਿਆਰ ਕਰਾ ਕੇ ਸਿੱਧੇ ਹੀ ਆਪਣੇ ਭੈਣ ਭਰਾਵਾਂ ਨੂੰ ਫਾਇਦਾ ਕਰਾ ਦੇਣਾ। ਇਹ ਸੂਟ ਦੇਖੋ ਅਗਲਾ ਨੈਕਸਟ, ਜੋਰਜਟ ਦਾ ਸੂਟ ਹੈ ਜੀ। ਜੋਰਜਟ ਦਾ ਸੂਟ ਹੈ, ਗਲੇ ਤੇ ਸਾਰੀ ਕਢਾਈ ਕੀਤੀ ਹੋਈ ਹੈ, ਨਾਲ ਐਦਾਂ ਦੀ ਚੀਜ਼ ਬਣੇਗੀ, ਨਾਲ ਦੁਪੱਟਾ ਦੇਖੋ, ਬਾਜੂ ਵੀ ਨਾਲ ਕੱਢੀ ਦੇਖੋ।
ਅੱਛਾ ਜੀ।
ਖੋਲ੍ਹ ਕੇ ਨਾਲ ਆਊਗਾ ਦੁਪੱਟਾ ਹੈਵੀ ਜੋੜ ਜਿਹੜਾ ਦੁਪੱਟਾ।
ਠੀਕ ਹੈ ਜੀ।
ਬਾਜ਼ਾਰ ਜਿਹੜੇ ਲੋਕੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਪਤਾ ਮੇਰੇ ਭੈਣ ਭਰਾਵਾਂ ਨੂੰ।
ਸੋ ਦਰਸ਼ਕੋ, ਇੱਕ ਵਾਰ ਦੇਖ ਲਓ, ਆ ਜਿਹੜੇ ਭਾਜੀ ਸੂਟ ਦਿਖਾ ਰਹੇ ਨੇ, ਭਾਜੀ ਨੂੰ ਵੀ ਦੇਖ ਲਓ ਇੱਕ ਵਾਰੀ ਇੱਥੇ ਆ ਕੇ, ਇਹਨਾਂ ਨੂੰ ਹੀ ਮਿਲਣਾ ਆ ਭਾਜੀ। ਉਦੋਂ ਤੋਂ ਇਹ ਨਾ ਹੋਵੇ ਇੱਥੇ ਗਾਹਕ ਖੜੇ ਹੋਣ ਤੇ ਸੂਟ ਕਿੱਦਾਂ ਖਰਾਬ ਆਇਆ, ਪਤਾ ਕਰੀਏ ਭਾਜੀ ਹੈ ਨਹੀਂ ਦੁਕਾਨ ਤੇ।
ਅਸੀਂ ਇੱਥੇ ਆ ਸਰ, ਅਸੀਂ ਇੱਥੇ ਹੀ ਆ ਭਾਜੀ। ਕੋਈ ਖਰਾਬ ਮੇਰਾ ਜਦੋਂ ਮਰਜ਼ੀ ਬਦਲ ਕੇ ਦੇਵਾਂਗੇ, ਕੋਈ ਖਰਾਬ ਸੂਟ ਨਹੀਂ ਸਾਡੇ ਕੋਲ, ਫਰੈਸ਼ ਸੂਟ ਹੀ ਹੁੰਦੇ ਭਾਜੀ।
ਨਹੀਂ, ਲੈਣ ਤੋਂ ਬਾਅਦ ਖਰਾਬ ਹੋ ਜੇ ਕਿਸੇ ਦਾ?
ਕੋਈ ਉਹ ਦਿੱਕਤ ਆਈ, ਮੈਂ ਬੈਠਾ ਭਾਜੀ, ਕੋਈ ਖਰਾਬ ਨਹੀਂ, ਕੋਈ ਕੁਛ ਨਹੀਂ। ਕੋਈ ਇੱਕ ਅੱਧਾ ਸੈੱਟ ਨਹੀਂ ਚੱਲੇਗਾ, ਫਿਰ ਵੀ ਬੈਠੇ ਹਾਂ ਅਸੀਂ। ਇਹ ਸਾਰਾ ਹੈਵੀ ਸੂਟ ਆ,
ਤੇ ਜਿੱਦਾਂ ਕਿਸੇ ਨੇ ਆਪਣਾ ਕੰਮ ਸਟਾਰਟ ਕੀਤਾ, ਗਾਂਹ ਉਹਨੇ ਵੇਚਤੇ, ਤੇ ਜੇ ਉਹਦਾ ਖਰਾਬ ਨਿਕਲਿਆ ਅੱਗਿਓਂ?
ਵੇਚੀ ਜਾਣ ਭਾਜੀ, ਕੋਈ ਖਰਾਬ ਨਹੀਂ ਹੋਣਾ, ਫਰੈਸ਼ ਸੂਟ ਜਾਊਗਾ ਤੁਹਾਨੂੰ, ਟੈਨਸ਼ਨ ਨਾ ਲਓ ਖਰਾਬ ਦੀ।
ਖਰਾਬ ਮੇਰਾ ਮਤਲਬ ਤੁਸੀਂ ਕਿਸੇ ਨੂੰ ਕੰਮ ਸੈੱਟ ਕਰਾਤਾ, ਅਗਲੇ ਨੇ ਗਾਹਕਾਂ ਨੂੰ ਵੇਚਤੇ, ਉਹਦਾ ਗਾਹਕ ਉਹਦੇ ਕੋਲ ਮੁੜਿਆ ਵੇ, ਮੇਰਾ ਕੱਪੜਾ ਨਹੀਂ ਵਧੀਆ ਨਿਕਲਿਆ, ਮੇਰਾ ਸ਼ਰਿੰਕ ਹੋ ਗਿਆ ਜੀ, ਮੇਰਾ ਲੂਜ਼ ਹੋ ਗਿਆ।
ਭਾਜੀ ਅਸੀਂ ਜਿਹੜਾ ਕੱਪੜਾ ਵੇਚਦੇ ਹਾਂ, ਪੂਰੀ ਬ੍ਰਾਂਡਡ ਕੰਪਨੀਆਂ ਦੇ ਵੇਚਦੇ ਹਾਂ ਅਸੀਂ। ਕੋਈ ਕੱਪੜਾ ਉਹ ਨਹੀਂ ਹੋਏਗਾ ਕਿ ਲਾਂਬੇ ਵਾਲਾ ਕੰਮ ਹੋਏਗਾ, ਪੂਰੀ ਗਾਰੰਟੀ ਦੇ ਕੇ ਕੱਪੜਾ ਵੇਚਾਂਗੇ, ਗਾਰੰਟੀ ਦੇ ਕੇ।
ਤੇ ਜਿੱਦਾਂ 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 ਹੁਣ ਤਾਂ ਤੁਸੀਂ ਕੱਢ ਕੇ ਦਿਖਾ ਰਹੇ ਹੋ, ਤੇ ਜੇ ਕੋਈ ਲੈਣ ਆਵੇ ਉਹਨੂੰ ਵੀ ਖੋਲ ਕੇ ਦਿਖਾਉਂਦੇ ਹੋ?
ਉੱਦਾਂ ਹੀ ਪੂਰੀ ਤਸੱਲੀ ਨਾਲ ਭਾਜੀ ਕੱਪੜਾ ਦਿੱਤਾ ਜਾਊਗਾ। ਹੁਣ ਇਹ ਵੈਰਾਈਟੀ ਵੀ ਨਾਲ ਨਾਲ ਦੇਖੋ
ਮੈਂ ਸੁਣਿਆ ਕਈ ਵਾਰੀ ਵਿੱਚੋਂ ਸੂਟ ਨਿਕਲੇ ਆਉਂਦੇ ਨੇ, ਘੱਟ ਵੱਧ ਕੱਪੜਾ ਨਿਕਲੇ ਆਉਂਦਾ।
ਭਾਜੀ, ਟੈਨਸ਼ਨ ਨਾ ਲਓ, ਪੂਰੀ ਚੀਜ਼ ਮਿਲੇਗੀ। ਸੱਚੀਦਾਨੰਦ ਸਾਡੀ ਭਾਜੀ 50 ਸਾਲ ਪੁਰਾਣੀ ਦੁਕਾਨ ਹੈ ਸਾਡੀ ਸੱਚੀਦਾਨੰਦ silk store ਤੇ, ਇੱਥੇ ਤੁਹਾਨੂੰ ਧਮਾਕੇ ਹੀ ਮਿਲਣੇ ਆ।
ਨਹੀਂ ਭਾਜੀ, ਇਹ ਬੜਾ ਰੌਲਾ ਬਾਹਰ
ਨਾਲ ਨਾਲ ਆਪਣੇ ਦਰਸ਼ਕਾਂ ਨੂੰ ਵੈਰਾਈਟੀ ਵੀ ਨਾਲ ਨਾਲ ਦਿਖਾਈ ਚੱਲੀਏ।
ਜੀ।
ਇਹ ਪੂਰੇ ਜੋਰਜੱਟ ਦਾ ਸੂਟ ਹੈ ਜੀ, ਇਹ 550 ਦਾ ਸੂਟ ਵਿਕਦਾ ਬਾਜ਼ਾਰ 'ਚ, ਇਹ ਆਪਾਂ ਆਪਣੇ ਭੈਣ ਭਰਾਵਾਂ ਨੂੰ ਦੇ ਦੇਣਾ ਸਿਰਫ 250 ਰੁਪਏ ਦਾ।
ਦਿਖਾਓ ਫਿਰ ਵੈਰਾਈਟੀ ਦਿਖਾਓ ਫਿਰ। ਮਾਤਰ 250 ਦਾ।
250 ਰੁਪਏ ਦਾ ਸੂਟ ਭਾਜੀ, ਇਹ ਬਾਜ਼ਾਰ 650, 750 ਦਾ ਵਿਕਦਾ, 250 ਰੁਪਏ 'ਚ ਚਾਰ ਚਾਰ ਕਲਰ ਦੇ ਚਾਰਟ ਆਣਗੇ ਇਹਦੇ 'ਚ। ਨੈਕਸਟ ਆਰਟੀਕਲ ਦੇਖੋ ਜੀ।
ਭਾਜੀ, ਇਹ ਇਸੇ ਸਾਲ ਦਾ ਬਣਿਆ ਹੋਇਆ ਕੱਪੜਾ ਨਾ?
ਹਾਂਜੀ, ਇਸੇ ਸਾਲ ਦੇ 2024 ਦੇ ਧਮਾਕੇ ਕਰਦੇ ਮੈਂ, ਧਮਾਕੇ ਲੋਕਾਂ ਦੇ ਹੋਸ਼ ਉੱਡ ਜਾਣਗੇ ਜਿਹੜੇ ਰੇਟ 'ਚ ਕੁਆਲਿਟੀਆਂ ਦਵਾਂਗਾ ਮੈਂ, ਉਹ ਵੀ ਸੋਚਦੇ ਅਸੀਂ ਕਿਸ ਹਿਸਾਬ ਨਾਲ ਖਰੀਦਦਾਰੀ ਕਰਦੇ ਪਏ ਹਾਂ।
ਲੋਕੀ ਦੀਵਾਲੀ ਤੇ ਕਰਦੇ ਸੀ, ਲੋਹੜੀ ਤੇ ਕਰ ਰਹੇ ਹੋ
ਮੈਂ ਕਹਿੰਦਾ ਧਮਾਕੇ ਆ ਸਰ, ਪੂਰੇ ਲੋਹੜੀ ਦੇ ਧਮਾਕੇ ਆ, ਪੂਰੇ ਜਨਵਰੀ ਮਹੀਨੇ ਦੇ ਧਮਾਕਾ ਰਹੂਗਾ ਇਹ ਵਾਲਾ। ਦੇਖੋ ਜੀ, ਬਨਾਰਸੀ ਦਾ ਸੂਟ ਹੈ, ਡੋਲਾ ਸਿਲਕ ਸੂਟ ਹੈ ਜੀ।
ਜੀ।
ਦੇਖੋ ਬਨਾਰਸੀ ਦਾ ਸੂਟ ਹੈ, ਦੇਖੋ ਸਾਰਾ ਗਲਾ ਕੱਢਿਆ ਹੋਇਆ, ਨਾਲ ਆਊਗਾ ਦੁਪੱਟਾ ਮਸਲੀਨ ਦਾ। ਦੇਖੋ ਇਹ ਦੁਪੱਟਾ ਆਏਗਾ ਨਾਲ ਮਸਲੀਨ ਦਾ। 650, 750 ਵਿਕਦਾ ਬਨਾਰਸੀ ਸੂਟ, ਅਸੀਂ ਸਿਰਫ ਦੇ ਦੇਣਾ 295 ਰੁਪਏ ਦਾ।
ਬਸ 295 ਦਾ।
ਜੀ ਜੀ, 295 ਧਮਾਕੇ ਦੇ ਚਾਰ ਚਾਰ ਦੇ ਸੈੱਟ ਆਣੇ।
ਤੇ ਇਹ 4-4 ਦਾ ਸੈੱਟ, 4-4 ਦਾ ਸੈੱਟ 295 ਦਾ ਇੱਕ ਸੂਟ ਤੁਸੀਂ ਕਹਿ ਰਹੇ ਹੋ।
ਹਾਂਜੀ, 295 ਦਾ ਇੱਕ ਸੂਟ ਹੀ ਬਾਜ਼ਾਰ 'ਚ ਇੰਨੇ ਦੇ ਵਿੱਚ ਤੁਹਾਨੂੰ ਇਹ 650, 700 ਤੋਂ ਘੱਟ ਨਹੀਂ ਮਿਲੂਗਾ, ਅਸੀਂ ਤੁਹਾਨੂੰ ਦੇਵਾਂਗੇ 295 ਰੁਪਏ ਦਾ। ਨੈਕਸਟ ਆਰਟੀਕਲ ਦੇਖੋ,
ਭਾਜੀ ਦੇਖ ਲਓ, ਸਵੇਰੇ ਭੀੜ ਲੱਗਣੀ ਹੈ, ਮੈਂ ਤੁਹਾਨੂੰ ਦੱਸ ਦਿੰਨਾ
ਮੈਂ ਕਹਿੰਦਾ ਧਮਾਕੇ ਹੋ ਜਾਣਗੇ, ਇਸ ਰੇਟ 'ਚ ਕੱਪੜਾ ਮਿਲੂ। ਇਹ ਪਿਓਰ ਕਰੇਪ ਦਾ ਸੂਟ ਜੇ ਭਾਜੀ, ਸਾਰਾ ਗਲਾ ਕੱਢਿਆ ਹੋਇਆ, ਖਾਲੀ 500 ਦਾ ਕੱਪੜਾ ਹੀ ਹੈ ਕਰੇਪ ਦਾ। ਸਾਰੇ ਬੁਟੀਕ ਦੇ ਆਣੇ, 15 ਤੋਂ 20 ਡਿਜ਼ਾਈਨ ਮਿਲਣਗੇ, ਚੁੰਨੀ ਨਾਲ ਆਏਗੀ। 650 ਵਿਕਦਾ ਵਾ, ਤੁਹਾਨੂੰ ਮਿਲਣਾ ਸਿਰਫ ਇਹਦਾ ਰੇਟ 275 ਰੁਪਏ, 275 ਰੁਪਏ ਦੀ ਰੇਂਜ 'ਚ ਆਏਗਾ ਜੀ।
ਅੱਛਾ ਜੀ,
ਨੈਕਸਟ ਆਰਟੀਕਲ ਦੇਖੋ ਜੀ, ਦੁਪੱਟਾ ਵੀ ਨਾਲ ਆਏਗਾ ਪਿਓਰ ਦਾ। ਇਹ ਆਊਗਾ ਜੀ ਬੂਸਟਰ ਕੱਪੜਾ ਜੀ, ਕਰੇਪ ਦੇ ਉੱਤੇ ਸਾਰਾ ਹੈਂਡ ਵਰਕ ਦਾ ਕੰਮ ਕੀਤਾ, ਦੁਪੱਟਾ ਆਏਗਾ ਨਾਲ ਲੈਸ ਵਾਲਾ। ਦੇਖੋ ਜੀ, ਪਿਓਰ ਕਰੇਪ ਦਾ ਡਿਜੀਟਲ ਸੂਟ ਹੈ, 750, 850 ਵਿਕਦਾ, ਅਸੀਂ ਆਪਣੇ ਭੈਣ ਭਰਾਵਾਂ ਨੂੰ ਦੇ ਦੇਣਾ 295 ਰੁਪਏ ਦਾ।
ਠੀਕ ਹੈ।
ਡਿਜ਼ਾਈਨ ਆਣਗੇ ਇੱਦਾਂ ਦੇ ਕਲਰ ਚ ਵਿੱਚ 295 ਰੁਪਏ ਦੀ ਰੇਂਜ 'ਚ। ਤੁਸੀਂ ਲੋਹੜੀ ਵਾਸਤੇ ਦੇਣ ਲੈਣ ਕਰਨਾ ਹੈ, ਅੱਧੋ ਅੱਧਾ ਫਾਇਦਾ ਇੱਥੇ ਸੱਚੀਦਾਨੰਦ silk store ਲੁਧਿਆਣਾ ਦੇ ਉੱਪਰ।
ਪਰ ਭਾਜੀ ਸੱਚੀ ਦੱਸਾਂ ਨਾ, ਮੈਨੂੰ ਇੰਨੀ ਦੇਰ ਹੋ ਗਈ ਤੁਹਾਡੇ ਨਾਲ ਗੱਲ ਕਰਦੇ, ਮੈਨੂੰ ਹਲੇ ਵੀ ਯਕੀਨ ਨਹੀਂ ਹੁੰਦਾ ਪਿਆ।
ਭਾਜੀ ਇਹੀ ਰੇਟਾਂ 'ਚ ਕੱਪੜਾ ਦੇਣੇ, ਫੈਕਟਰੀਆਂ ਦਾ ਕੰਮ ਕੀ ਹੁੰਦਾ ਭਾਜੀ, ਇਕੱਠਾ ਮਾਲ ਚੱਕਣਾ, ਲੱਭ ਲੱਭ ਕੇ ਵਧੀਆ ਵਧੀਆ ਵੈਰਾਈਟੀਆਂ ਲੈਣੀਆਂ ਤੇ ਆਪਣੇ ਭੈਣ ਭਰਾ ਦਾ ਫਾਇਦਾ ਕਰਾਉਣਾ, ਸਾਡੀ ਇਹੀ ਸੋਚ ਹੈ।
ਇਹ 200 ਰੁਪਏ ਦਾ ਸੂਟ 200। ਭਾਜੀ ਇੱਥੇ ਮੈਂ ਹੋਰ ਵੀ ਅਸੀਂ ਬਾਜ਼ਾਰ 'ਚ ਘੁੰਮਦੇ ਹਾਂ, ਉਹ ਵੀ ਕਹਿੰਦੇ ਸੀ ਥੋਕ ਦਾ ਕੰਮ ਕਰਦੇ ਹਾਂ, ਸਾਡਾ ਥੋਕ ਦਾ ਕੰਮ ਹੈ, ਪਰ ਉਹ ਨਾ ਤਾਂ ਉਹ ਰੇਟ ਦਿੰਦੇ ਨੇ, ਜੇ ਰੇਟ ਹੁੰਦਾ ਤਾਂ ਚੀਜ਼ ਨਹੀਂ ਹੁੰਦੀ ਹੈ।
ਤੁਸੀਂ ਭਾਜੀ ਭਾਜੀ ਸਾਡੇ ਕੋਲ ਇਹੀ ਚੀਜ਼ ਮਿਲਣੀ ਸੱਚੀਦਾਨੰਦ ਦੁਕਾਨ ਤੇ। ਤੁਸੀਂ ਇੱਕ ਵਾਰੀ ਆਓਗੇ ਨਾ, ਤੁਹਾਨੂੰ ਖੁਦ ਬ ਖੁਦ ਪਤਾ ਲੱਗ ਜਾਊਗਾ। ਇਮਾਨਦਾਰੀ ਦਾ ਕੰਮ, ਇਮਾਨਦਾਰੀ ਦਾ ਸੌਦਾ, ਸੱਚ ਦਾ ਸੌਦਾ ਵੇਚੀਦਾ ਇੱਥੇ ਸੱਚੀਦਾਨੰਦ silk store. ਇੱਕ ਹੋਰ ਗੱਲ, ਜਿਹੜੇ ਮੇਰੇ ਦਰਸ਼ਕਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਨਾ, ਉਹਨੇ ਵਾਸਤੇ ਤੁਸੀਂ 15-20 ਹਜ਼ਾਰ ਰੁਪਏ ਦਾ ਕੱਪੜੇ ਦਾ ਕੰਮ ਸ਼ੁਰੂ ਕਰੋ, ਦੇਖੋ ਤੁਸੀਂ ਘਰੋਂ ਘੱਟ ਘਰ ਬੈਠੇ ਕਿੰਨਾ ਕੁ ਪੈਸੇ ਕਮਾਉਂਦੇ ਫਿਰ।
ਤੇ ਜੇ ਕੋਈ ਬਾਹਰੋਂ ਮੰਗਾਉਣਾ ਚਾਹੁੰਦਾ ਹੋਵੇ, ਤੁਹਾਡੀ ਕੋਈ ਡਿਲੀਵਰੀ ਵਗੈਰਾ ਵੀ ਕਰ ਦਿੰਦੇ ਹੋ ਫਿਰ?
ਡਿਲੀਵਰੀ ਆਨਲਾਈਨ ਜਿੱਥੇ ਮਰਜ਼ੀ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਜਾਂ ਸਕਰੀਨਸ਼ਾਟ ਕਰ ਸਕਦੇ ਹੋ, ਤੁਹਾਨੂੰ ਨਾਲ ਦੇ ਨਾਲ ਭੇਜ ਦਿੱਤਾ ਜਾਏਗਾ।
ਉਹਦੇ ਕੋਈ ਅਲੱਗ ਚਾਰਜ ਹੋਣਗੇ ਫਿਰ?
ਹਾਂਜੀ, ਉਹਦਾ ਜਿਹੜਾ ਵੇਟ ਦਾ ਖਰਚਾ ਪਏਗਾ ਉਹ ਅਲੱਗ ਹੋਏਗਾ।
ਰੇਟ ਦਾ ਖਰਚਾ
ਇਹ ਦੇਖੋ ਜੀ, ਮਸਲੀਨ ਕਾਟਨ ਦਾ ਸੂਟ ਹੈ ਭਾਜੀ, ਸਾਰਾ ਬੁਟੀਕ ਸਟਾਈਲ ਕੱਢਿਆ ਹੋਇਆ, ਨਾਲ ਆਊਗਾ ਪਿਓਰ ਦਾ ਦੁਪੱਟਾ ਕੱਟ ਵਰਕ ਦਾ।
ਜੀ।
650, 750 ਵਿਕਦਾ, ਆਪਾਂ ਤੁਹਾਨੂੰ ਦੇਣਾ ਸਿਰਫ 350 ਰੁਪਏ ਦੀ ਰੇਂਜ। 350 ਰੁਪਏ ਦੀ ਰੇਂਜ ਤੁਸੀਂ ਆਰਾਮ ਨਾਲ ਅੱਗੇ 550 ਦਾ ਵੇਚ ਸਕਦੇ ਹੋ। ਦਰਸ਼ਕੋ, 200 ਰੁਪਏ ਸੂਟ ਦਾ ਆਰਾਮ ਨਾਲ ਬਚੇਗਾ ਬਚੇਗਾ।
ਆ ਭਾਜੀ, ਆਹ ਤੁਹਾਨੂੰ 295, 395, 495 ਆਹ ਰੇਂਜ 'ਚ ਪੈਣਾ। ਭਾਰੇ ਭਾਰੇ ਸੂਟ ਵੀ 495 ਦੇ ਨੇ।
ਇਹ ਮੇਰੇ
ਅਸੀਂ ਬਾਹਰ ਜਾਂਦੇ ਹਾਂ, ਆਪਣਾ ਅਸੀਂ ਕੁੰਡਾ ਕਰਾ ਜਾਂਦੇ ਹਾਂ, 10,000 20,000 ਦੀ ਸ਼ੋਪਿੰਗ ਕਰ ਲਈ ਜੀ। ਇਹੀ ਚੀਜ਼ ਜੇ ਕਿਤੇ ਬਾਹਰ ਡੰਮੀ ਤੇ ਭਾਈ ਪਾਤੀ, ਇਹੀ 2500, 3000, 3500 ਵੱਧਦਾ ਹੀ ਜਾਂਦਾ ਰੇਟ, 7000 ਤੱਕ ਜਾਂਦੇ ਨੇ।
2500 ਭਾਜੀ ਵਿਕਦੇ ਆ ਜੀ, ਭਾਜੀ ਵੇਚਦੇ ਆ। ਉਹੀ ਕਹਿਣਾ, ਦਰਸ਼ਕਾਂ ਦੇ ਹੋਸ਼ ਉੱਡ ਜਾਣਗੇ ਜਿਹੜੇ ਰੇਟਾਂ 'ਚ ਕੱਪੜਾ ਅਸੀਂ ਤੁਹਾਨੂੰ ਦੇ ਦੇਣੇ ਆ। ਇਹ ਮੈਂ ਤੁਹਾਨੂੰ ਬਸ ਹੈਰਾਨ ਹੋਏ ਨਾ ਤੁਸੀਂ। ਇਹ ਦੇਖੋ ਜੀ, ਕਰੇਪ ਦਾ ਸੂਟ ਹੈ, ਪੂਰਾ ਹੈਵੀ ਦੁਪੱਟਾ ਭਾਜੀ ਨਾਲ ਚਨੌਨ ਦਾ। 8-800, 9-900 ਦੇ ਵਿਕਦੇ, ਆਪਾਂ ਤੁਹਾਨੂੰ ਦੇਣਾ ਪੂਰਾ ਕਰੇਪ ਦਾ ਆਲ ਓਵਰ ਸੂਟ ਹੈ 5 ਮੀਟਰ, ਸਿਰਫ ਰੇਟ ਮਿਲਣਾ ਤਾਂ 400 ਤੇ 65 ਰੁਪਏ।
465 ਰੁਪਏ ਦਾ।
ਪੂਰੇ ਹੈਵੀ ਸੂਟ ਨਾਲ ਦੁਪੱਟਾ,
ਤੇ ਭਾਜੀ ਇਹਨਾਂ ਤੇ ਜਿੱਦਾਂ ਉਹ ਪਣਾ ਪਣਾ ਹੁੰਦਾ, ਪੂਰਾ ਹੁੰਦਾ ਨਾ ਕੱਪੜਾ ਵੀ, ਜਿਵੇਂ ਕਿਸੇ ਨੇ ਬਣਾਉਣਾ, ਪੂਰਾ 5 ਮੀਟਰ ਹੁੰਦਾ ਹੈ।
ਪੂਰਾ 5 ਮੀਟਰ ਭਾਜੀ, ਉਹ ਟੈਨਸ਼ਨ ਨਾ ਲਵੋ, ਪੂਰਾ 5 ਮੀਟਰ ਸੂਟ ਨਾਲ ਚਨੌਨ ਦੇ ਦੁਪੱਟੇ, ਉਹ ਦਿੱਕਤ ਨਾ ਕਰੋ, ਪੂਰੀ ਵਧੀਆ ਚੀਜ਼ ਦੇਵਾਂਗੇ ਆਪਾਂ ਆਪਣੇ ਭੈਣ ਭਰਾਵਾਂ ਨੂੰ।
ਅੱਛਾ ਜੀ,
ਇਹ ਫੋਕਸ ਜਾਰਜਟ ਦਾ ਸੂਟ ਹੈ, ਸਾਰਾ ਹੈਵੀ ਦੇਖੋ, ਕੰਮ ਦੇਖੋ ਸਾਰਾ ਭਾਜੀ, ਬਰੀਕੀ ਨਾਲ ਦਿਖਾ ਦਿਓ।
ਸਾਰਾ ਥ੍ਰੈਡ ਵਰਕ ਹੋਇਆ ਇੱਥੇ ਨਾ।
ਸਾਰਾ ਥ੍ਰੈਡ ਵਰਕ ਨਾਲ ਸੀਕੁਐਂਸ ਦਾ ਵਰਕ ਹੈ। 1-1000 ਰੁਪਇਆ, 12-1200 ਇੱਦਾਂ ਮਾਰਕੀਟਾਂ 'ਚ ਵੇਚਦੇ ਨੇ ਸੂਟ ਲੋਕੀ। ਤੁਹਾਨੂੰ ਆਪਾਂ ਜਿਹੜੇ ਭੈਣ ਭਰਾਵਾਂ ਨੂੰ ਆਪਾਂ ਦੇ ਦੇਣਾ ਸਿਰਫ ਇਹਦਾ ਰੇਟ 550 ਰੁਪਏ। ਦੇਖੋ ਪੀਸ ਪੂਰਾ ਸੀਕੁਐਂਸ ਦਾ, ਫੋਰ ਸਾਈਡ ਦੁਪੱਟਾ ਦੇਖੋ ਨਾਲ ਕਿੰਨਾ ਸੋਹਣਾ ਲੱਗਿਆ ਹੈ। ਜਾਰਜਟ ਦਾ ਦੁਪੱਟਾ ਨਾਲ ਸੀਕੁਐਂਸ ਦਾ, 550 ਦੀ ਰੇਂਜ 'ਚ ਮਿਲਣਾ ਆਰਟੀਕਲ ਦੇਖੋ ਵਿਦ ਇਨਰ। ਇੰਨੇ ਘੈਂਟ ਘੈਂਟ ਆਰਟੀਕਲ ਉਹ ਰੇਟਾਂ 'ਚ ਦੇ ਦੇਣਾ ਤੁਸੀਂ ਬਸ। ਜਿਹੜੇ ਮੇਰੇ ਘਰ ਭੈਣ ਭਰਾ ਨੇ ਕੰਮ ਸ਼ੁਰੂ ਕਰਨਾ ਨਾ, ਉਹਨਾਂ ਦਾ ਤਾਂ ਬਹੁਤ ਹੀ ਫਾਇਦਾ। ਜਿਹੜੇ ਵਿਆਹ ਸ਼ਾਦੀਆਂ ਤੇ ਲੈਣਾ, ਅੱਧੋ ਅੱਧ ਫਾਇਦਾ ਨੇ ਇੱਥੇ। ਤੁਸੀਂ 15-20 ਹਜ਼ਾਰ ਲੈ ਕੇ ਆ ਜਾਓ
ਭਾਈ ਫਾਇਦਾ ਤਾਂ ਠੀਕ ਹੈ, ਮੈਨੂੰ ਨਾ ਹਲੇ ਵੀ ਰੇਟ ਜੇ ਸੁਣ ਕੇ ਨਾ ਯਕੀਨ ਜੇ ਨਹੀਂ ਹੋ ਰਿਹਾ, ਪਤਾ ਨਹੀਂ ਕਿਉਂ।
ਭਾਜੀ, ਇਹੀ ਰੇਟ 'ਚ ਮਿਲਣਾ ਭਾਜੀ, ਜਦੋਂ ਮਰਜ਼ੀ ਆਓ।
ਭਾਜੀ ਤੁਸੀਂ ਦੱਸੋ, ਸੱਚੀ ਆ ਰੇਟ ਹੈਗੇ ਨੇ?
ਸੱਚੀ ਗੱਲ ਹੈ ਬਾਈ, ਸੱਚੀ ਗੱਲ ਹੈ।
ਵੇਚਦੇ ਪਏ ਆ
ਤੇ ਇਹ ਸੂਟ ਜਿਹੜੇ ਨੇ ਇਸ ਰੇਟ ਤੇ ਜਾਂਦੇ ਨੇ ਤੇ ਕੋਈ
ਇਹੀ ਰੇਟ 'ਚ ਆਂਦਾ ਬਾਈ, ਇਹੀ ਰੇਟ 'ਚ ਮਾਲ ਮਿਲਦਾ ਇੱਥੇ, ਬੰਡਲ ਦੇ ਬੰਡਲ ਵਿਕਦੇ ਨੇ ਭਾਜੀ।
ਤੁਸੀਂ ਦੇਖ ਲਓ। ਭਾਈ ਤੁਸੀਂ ਦੱਸ ਦਿਓ ਮਾੜਾ ਜਿਹਾ, ਮੈਨੂੰ ਤਾਂ ਐਂ ਲੱਗਦਾ ਤੁਸੀਂ ਬੰਦੇ ਤਾਂ ਨਹੀਂ ਰੱਖੇ ਪੈਸੇ ਦੇ ਕੇ ਵੀ ਅੱਜ ਦਿਹਾੜੀ ਤੇ ਆ ਜਿਓ, ਆ ਜਾ ਕੇ ਦੱਸ ਦਿਓ ਰੇਟ ਬਸ।
ਭਾਜੀ, ਬੰਦੇ ਨਹੀਂ ਹੈਗੇ ਜੀ ਉਹ ਭਾਜੀ, ਜਦੋਂ ਮਰਜ਼ੀ ਵੇਚਦੇ ਆ।
ਇਹੀ ਰੇਟ ਤੇ ਜਾਂਦੇ ਨੇ?
ਸਾਡੇ ਸੇਲਮੈਨ ਨੇ, ਸਾਡੇ ਭਰਾ ਨੇ,
ਹਾਂਜੀ ਹਾਂਜੀ ਭਾਜੀ, ਇਹੀ ਰੇਟ ਆਉਣਗੇ ਇੱਧਰ।
ਅੱਛਾ ਜੀ।
ਦੇਖੋ ਇਹ ਮਾਲ ਵੇਚਦੇ ਨੇ, ਜਿੰਨਾ ਮਰਜ਼ੀ ਆ ਇੱਥੇ ਹੋਣਗੇ ਸਾਡੇ ਨਾਲ ਵੇਚਣਗੇ, ਅਸੀਂ ਇੱਥੇ ਹੋਵਾਂਗੇ, ਜਦੋਂ ਮਰਜ਼ੀ ਮਾਲ ਲੈ ਕੇ ਜਾਓ। ਇਸ ਰੇਟ ਦੇ ਵਿੱਚ ਬੈਠੇ ਆ, ਜਿੰਨਾ ਮਰਜ਼ੀ ਮਾਲ ਲੈ ਕੇ ਜਾਓ।
ਨਹੀਂ ਪਤਾ ਕੀ ਯਕੀਨ ਜਿਹਾ ਨਹੀਂ ਹੁੰਦਾ ਪਿਆ ਭਾਜੀ, ਇਹ ਰੇਟ ਸੁਣੇ ਹੀ ਨਹੀਂ ਕਦੇ, ਕਿਸੇ ਨੇ ਵੀ ਨਹੀਂ ਸੁਣੇ ਹੋਣੇ ਜਿੰਨੇ ਲੋਕ ਤੁਹਾਨੂੰ ਦੇਖ ਰਹੇ ਨੇ।
ਭਾਜੀ ਸਾਡਾ ਭਾਜੀ ਕਿੱਥੋਂ ਸੁਣੋਗੇ ਭਾਜੀ, ਉਹ ਰਿਟੇਲਰ ਨੇ ਜਿਹੜੇ ਭੈਣ ਭਰਾ ਲੈ ਗਏ, ਉਹ ਰਿਟੇਲਰਾਂ ਕੋਲ ਲੈ ਰਹੇ ਨੇ ਤੇ ਆਪੇ ਉਹ ਜਿਹੜੀ ਚੀਜ਼ 400 ਦੀ 8-800 ਦੀ ਲੈ ਕੇ ਜਾਂਦੇ ਪਏ ਨੇ। ਅਸੀਂ ਆਪਣੇ ਭੈਣ ਦਾ ਫਾਇਦਾ ਕਰਾਉਣਾ।
ਆਹੀ ਸੂਟ ਮੈਂ ਤੁਹਾਡੇ ਗਵਾਂਢੀ ਤੋਂ ਲੈਣ ਚੱਲ ਜਾ, ਉਹਨੇ 2000 ਥੱਲੇ ਨਹੀਂ ਮੈਨੂੰ ਦੇਣਾ।
ਨਹੀਂ ਦੇਣਾ, ਤੁਹਾਨੂੰ ਪਤਾ ਤੁਸੀਂ ਮਾਰਕੀਟ 'ਚ ਘੁੰਮੇ ਹੋ, ਸਾਰਾ ਘੁੰਮ ਕੇ ਆਏ ਹੋ। ਹੁਣ ਤੁਹਾਨੂੰ ਮਿਲਣਾ ਇਹ ਵਾਲਾ ਪਿਓਰ ਦਾ ਸੂਟ ਕੋਈ 2000 ਦਾ ਨਹੀਂ, ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ 400 ਤੇ 95 ਰੁਪਏ ਦਾ।
495 ਰੁਪਏ ਦਾ।
495 ਰੁਪਏ ਦੇ ਵਿੱਚ ਭਾਜੀ ਇਹ ਫੋਰ ਸਾਈਡ ਪਿਓਰ ਦੁਪੱਟਾ, ਹੈਂਡ ਵਰਕ ਦਾ ਕੰਮ, ਨਾਲ ਚਨੌਨ ਦਾ ਦੁਪੱਟਾ ਕੱਟ ਵਰਕ ਦਾ। ਦੇਖੋ ਜੀ ਪੀਸ, ਨੈਕਸਟ ਆਰਟੀਕਲ ਦੇਖੋ ਕਿੰਨੇ ਘੈਂਟ ਘੈਂਟ।
ਇਹ ਵੀ ਭਾਈ ਬਹੁਤ ਸੋਹਣਾ ਆਰਟੀਕਲ ਹੈ, ਕਿੰਨੇ ਕੁ ਦਾ ਹੋਊਗਾ?
ਇਹ ਬਨਾਰਸੀ ਦਾ ਸੂਟ ਹੈ ਭਾਜੀ, ਪਹਿਲੇ ਚੈੱਕ ਕਰੋ ਪੀਸ, ਸਾਰਾ ਗੋਲਡਨ ਵਰਕ ਹੈ।
ਕੀ ਬਾਤ ਹੈ।
ਦੇਖੋ ਪੀਸ ਕਿ ਕੱਪੜਾ ਦੇਖੋ ਕਿੰਨਾ, ਜ਼ੂਮ ਕਰਕੇ ਦਿਖਾ ਦੇ।
ਇੱਕ ਵਾਰ ਕੈਮਰਾਮੈਨ ਨੂੰ ਮੈਂ ਕਹੂੰਗਾ ਇੱਕ ਵਾਰ ਸਾਰੀ ਕਢਾਈ ਦਿਖਾ ਦਿਓ ਤਾਂ ਕਿ ਦਰਸ਼ਕ ਨੇੜੋਂ ਦੇਖ ਸਕਣ ਵੀ ਹੈ ਕਿ ਵਾਕਈ ਵਰਕ ਕੀਤਾ ਹੋਇਆ ਸੂਟ ਦੀ ਵਰਥ ਹੈਗੀ ਵੀ ਆ ਜਿੰਨੀ ਭਾਈ ਦੱਸ ਰਹੇ ਆ। ਬਾਹਰੋਂ ਵਰਥ ਪਤਾ ਕਰਿਓ ਤੇ ਇੱਥੋਂ ਪਤਾ ਕਰਿਓ ਰੇਟ ਦਾ ਕਿੰਨਾ ਕੁ ਫਰਕ ਆ, ਫੇਰ ਵਿਜ਼ਿਟ ਕਰਿਓ
ਨਾਲ ਆਊਗਾ ਦੁਪੱਟਾ, ਦੁਪੱਟਾ ਆਏਗਾ ਸਾਰਾ ਡੋਲਾ ਬਨਾਰਸੀ ਦਾ। ਦੇਖੋ ਜਿਹੜਾ 895 995 ਵਿਕਦਾ ਜੀ, ਆਪਾਂ ਆਪਣੇ ਭੈਣ ਭਰਾਵਾਂ ਨੂੰ ਦੇ ਦੇਣਾ ਸਿਰਫ ਇਹਦਾ ਰੇਟ 495 ਰੁਪਏ ਦਾ, ਬਨਾਰਸੀ ਦੁਪੱਟੇ ਦੇ ਨਾਲ।
ਜੀ। ਭਾਜੀ ਵੈਸੇ ਤੁਸੀਂ ਘਰੇ ਕੋਈ ਫੈਕਟਰੀ ਫੈਕਟਰੀ ਲਾਈ ਹੈ?
ਭਾਜੀ ਸਾਡੀਆਂ ਖੁਦ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, 21 ਮਸ਼ੀਨਾਂ ਸਾਡੀਆਂ ਖੁਦ ਦੀਆਂ ਲੱਗੀਆਂ, ਉੱਥੇ ਮਾਲ ਤਿਆਰ ਹੁੰਦੇ ਆ ਸਾਰੇ, ਤਿਆਰੀ ਕਰਾ ਕੇ ਫਿਰ ਵੇਚੀਦਾ, ਤਾਂ ਹੀ ਫਾਇਦੇ ਹੁੰਦੇ ਨੇ ਆਪਣੇ ਭੈਣ ਭਰਾਵਾਂ ਦੇ।
ਅੱਛਾ
ਇਹ ਦੇਖੋ ਜੀ ਪੀਸ ਖੋਲ ਕੇ ਦਿਖਾ ਵੀ, ਪੂਰਾ ਆਲ ਓਵਰ ਸੂਟ ਹੈ ਭਾਜੀ, ਕੋਈ ਸਲਵਾਰ ਅੱਡ ਨਹੀਂ, ਕੋਈ ਕੁਛ ਨਹੀਂ, ਪੂਰਾ 5 ਮੀਟਰ ਇਕੱਠਾ ਪਟਿਆਲਾ ਸੂਟ ਬਣੇਗਾ। ਦੇਖੋ ਮੈਂ ਕਹਿੰਦਾ ਲੋਹੜੀਆਂ ਦੇਣ ਲੈਣ ਕਰਨਾ, ਵਿਆਹ ਸ਼ਾਦੀਆਂ ਕਰਨੀਆਂ, ਤੁਸੀਂ ਆਪ ਘਰ ਵਪਾਰ ਸ਼ੁਰੂ ਕਰਨਾ ਹੈ,
ਭਾਈ ਅੱਧੇ ਲੋਕਾਂ ਦੀ ਠੰਡ, ਅੱਧੀਆਂ ਬੀਬੀਆਂ ਦੀ ਠੰਡ ਉੱਡ ਗਈ ਹੋਣੀ ਹੈ,
ਮੈਂ ਕਹਿੰਦਾ ਹੈਰਾਨ ਹੋ ਗਏ ਹੋਣੇ ਕੀ ਰੇਟ 'ਚ ਅਸੀਂ ਕੱਪੜਾ ਖਰੀਦਿਆ ਤੇ ਕੀ ਰੇਟ 'ਚ ਮਿਲਦਾ ਪਿਆ।
ਹੈਨਾ?
ਤੁਹਾਨੂੰ ਪਤਾ ਹੀ ਲੱਗ ਗਿਆ ਜੀ। ਚੀਜ਼ ਦੇਖੋ, ਪੂਰੇ ਕਰੇਬ ਦੇ ਸੂਟ ਨੇ, ਘੇਰੇ ਦੇਖੋ, ਗਲੇ ਕੱਢੋ ਤੇ ਨਾਲ ਦੁਪੱਟੇ ਦੇਖੋ, ਦੁਪੱਟੇ ਆਣਗੇ 2.5-2.5 ਮੀਟਰ ਦੇ ਖੁੱਲੇ, ਜਿਹੜੇ 850 950 ਦਾ ਵਿਕਦੇ ਨੇ, ਪੂਰੇ ਹੈਵੀ ਸੂਟ ਆ। ਦੇਖੋ ਜੀ ਪੂਰੇ ਕਰੇਬ ਦੇ ਸੂਟ ਨਾਲ ਦੁਪੱਟੇ ਹੈਵੀ, 850 ਲਾਟ ਕੇ ਆਪਾਂ ਆਪਣੇ ਭੈਣ ਭਰਾਵਾਂ ਨੂੰ ਦੇ ਦੇਣਾ ਸਿਰਫ ਇਹਦਾ ਰੇਟ 495 ਰੁਪਏ। ਹੁਣ ਥੋੜੇ ਥੋੜੇ ਹੈਵੀ ਰੇਂਜ ਇਹ ਤਾਂ ਦਿਖਾ ਦਿਆ ਤੁਹਾਨੂੰ, ਮੀਡੀਅਮ ਰੇਂਜ ਆ
ਜੀ ਕਿਆ ਹੀ ਬਾਤ ਹੈ। ਮੈਂ ਤਾਂ ਮਤਲਬ ਮੈਨੂੰ ਲੱਗਿਆ ਸੀ ਅਫਵਾਹ ਹੋਣੀ ਹੈ ਵੀ ਮੈਂ ਸੁਣ ਕੇ ਆਇਆ ਵੀ ਅੰਦਰ, ਮੈਂ ਕਿਹਾ ਦੇਖਾਂ ਜਾ ਕੇ ਹੈ ਕੀ ਹੈ।
ਭਾਜੀ। ਧਮਾਕੇ ਨੇ ਇੱਥੇ ਬਸ, ਸੱਚਦਾਨ ਸਿਲਕ ਤੇ ਫਾਇਦੇ ਹੀ ਫਾਇਦੇ ਕਰਾਈਦੇ ਬਸ ਇੱਥੇ।
ਕਿਆ ਹੀ ਬਾਤ ਹੈ ਭਾਜੀ।
ਸੋਚਣ ਜਿਹੜੇ ਮੇਰੇ ਭੈਣ ਕੰਮ ਕਰਨ ਨੂੰ ਸੋਚਦੇ ਪਏ ਨਾ, ਸੋਚਣ ਦੀ ਲੋੜ ਨਹੀਂ। ਜਿਹੜੇ ਕਹਿੰਦੇ ਨੇ ਅਸੀਂ ਕੁਝ ਕਮਾਈਏ, ਪੈਸੇ ਕਮਾਈਏ, ਤੁਸੀਂ 15-20 ਹਜ਼ਾਰ ਰੁਪਏ ਲੈ ਆਓ, ਤੁਹਾਡਾ ਦੇਖੋ ਕਿੱਦਾਂ ਕੰਮ ਚੱਲਦਾ। ਤੁਸੀਂ ਸਾਈਡ ਜਿਹੜਾ ਜੋਬ ਕਰਦੇ ਪਏ ਨਾ, ਜੋਬ ਨੂੰ ਭੁੱਲ ਜਾਓਗੇ, ਸਾਈਡ ਬਿਜ਼ਨਸ ਆਪਣਾ ਹੀ ਬਿਜ਼ਨਸ ਬਣਾ ਲਓਗੇ। ਇਹ ਫਾਇਦਾ ਰੋਜ਼ ਦਾ ਤੁਸੀਂ ਦੋ ਸੂਟ ਵੇਚ ਕੇ ਨਾ, ਤੁਸੀਂ ਸਮਝ ਲਓ ਇੱਕ ਸੂਟ ਵੇਚਿਆ 500 ਦਾ, 700 ਦਾ ਤੁਹਾਡਾ ਆਰਾਮ ਨਾਲ ਵਿਕਣਾ, 250 ਦਾ ਸੂਟ ਤੁਹਾਡਾ 450 ਵਿਕਣਾ, ਇੱਕ ਸੂਟ ਦੇ ਮਗਰ 200 ਰੁਪਏ ਬਚਣਾ।
ਅੱਛਾ ਜੀ,
ਜੇ ਤੁਸੀਂ ਪੰਜ ਸੂਟ ਵੇਚ ਲਏ, 1000 ਰੁਪਏ ਤੁਹਾਡਾ ਰੋਜ਼ ਦਾ ਇੱਦਾਂ ਹੀ ਬਣ ਗਿਆ।
ਇਹ ਤਾਂ ਹੈ।
30,000 ਰੁਪਏ ਮਹੀਨਾ ਤਾਂ ਉੱਦਾਂ ਹੀ ਬਣ ਗਿਆ ਭਾਜੀ ਤੁਹਾਡਾ। ਰੋਜ਼ ਦੇ ਪੰਜ ਸੂਟ ਦਾ ਆਰਾਮ ਨਾਲ ਬੰਦਾ ਵੇਚ ਲੈਂਦਾ। ਕਿਹੜੇ ਰੇਟ ਦੇ ਦੇਣੇ ਭਾਜੀ?
ਤੁਸੀਂ ਨਾਲ ਨਾਲ ਲੋਕਾਂ ਨੂੰ ਬਿਜ਼ਨਸ ਕਰਨਾ ਵੀ ਸਿਖਾ ਰਹੇ ਹੋ ਨਾ,
ਬਿਜ਼ਨਸ ਕਰਨ ਵਾਲੇ ਸਾਡੇ ਕੋਲ ਪੂਰੀ ਦੁਨੀਆ ਲੈ ਕੇ ਜਾਂਦੀ, ਕਿੰਨੀ ਦੁਨੀਆ ਲੈ ਕੇ ਜਾਂਦੀ ਹੈ ਬਿਜ਼ਨਸ ਕਰਨ ਵਾਸਤੇ, ਉਹਨਾਂ ਦੇ ਵੀ ਨਾਲ ਫਾਇਦਾ ਵਾ। ਜਿਹੜੇ ਭੈਣ ਭਰਾ ਮੇਰੇ ਜੋਬ ਕਰਦੇ ਨੇ, ਉਹ ਸਾਈਡ ਬਿਜ਼ਨਸ ਇਹਨਾਂ ਦਾ ਸਾਈਡ ਬਿਜ਼ਨਸ ਕਰ ਸਕਦੇ ਮੇਰੇ ਭੈਣ ਭਰਾ।
ਨਾਲ ਨਾਲ ਆਪਣਾ ਬਿਜ਼ਨਸ, ਨਾਲ ਨਾਲ ਉਹਨਾਂ ਦਾ ਬਿਜ਼ਨਸ ਚੱਲੂ, ਗਾਹਕਾਂ ਦਾ।
ਜੇ ਮੇਰੀ ਭੈਣ, ਹਾਂ ਜਿਹੜੇ ਮੇਰੇ ਭੈਣ ਭਰਾ ਫ੍ਰੀ ਨੇ, ਜਿਹੜੇ ਕਹਿੰਦੇ ਨੇ ਅਸੀਂ ਕੁਝ ਕਮਾਈਏ ਪੈਸੇ ਹੋਰ, ਸਾਈਡ ਬਿਜ਼ਨਸ ਆਪਣਾ ਕਰ ਸਕਦੇ ਨੇ ਨਾਲ ਦੇ ਨਾਲ, ਉਹੀ ਇਹਨਾਂ ਦਾ ਮੇਨ ਬਿਜ਼ਨਸ ਬਣ ਜਾਣਾ, ਪਤਾ ਨਹੀਂ ਲੱਗਣਾ ਜਦੋਂ ਇੰਨੇ ਪੈਸੇ ਬਚਣੇ।
ਇਹ ਤਾਂ ਹੈ ਭਾਜੀ
ਬਚਣੇ ਕਿੱਦਾਂ? ਸੱਚੀਦਾਨੰਦ silk store ਲੁਧਿਆਣਾ ਤੇ, ਕਿਉਂਕਿ ਇਹ ਰੇਟਾਂ 'ਚ ਕੱਪੜਾ ਅਸੀਂ ਦੇ ਦੇਣਾ। ਹੁਣ ਇਹ ਕਿੱਥੇ ਜਾਂਦਾ? ਇੰਡੀਆ 'ਚ ਵੀ ਜਾਂਦਾ, ਬਾਹਰ ਵੀ ਜਾਂਦਾ। ਜਿਹੜੇ ਮੇਰੇ ਭੈਣ ਭਰਾ NRI ਬਾਹਰ, ਜਿੱਥੇ ਬਾਹਰ ਬੈਠੇ ਨੇ, ਉੱਥੇ ਵੀ ਮਾਲ ਜਾਏਗਾ।
ਜੀ।
ਪੂਰੇ ਇੰਡੀਆ 'ਚ ਵੀ ਜਾਏਗਾ ਤੇ ਪੂਰੇ ਬਾਹਰ ਵੀ ਜਾਏਗਾ, ਜਿੱਥੇ ਮਰਜ਼ੀ ਡਿਸਪੈਚ ਕਰ।